ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣਕੇ ਟੁੱਟਦੇ ਜਾਂਦੇ ਆ। ਅਜਿਹੇ ਗੀਤਾਂ ਦੇ ਨਾਲ ਆਪਣੇ ਸੰਗੀਤਕ ਸਫ਼ਰ ਦੀ ਮਾਲਾ ਪਰੋਣ ਵਾਲੀ ਦੀਪਕ ਢਿੱਲੋਂ ਜੀ ਦੇ ਜ਼ਿੰਦਗੀ ਦੇ ਸਫ਼ਰ ਦੇ ਬਾਰੇ ਗੱਲਾਂ ਬਾਤਾਂ ਕਰਨ ਦੇ ਲਈ ਅੱਜ ਅਸੀਂ ਪਹੁੰਚੇ ਹਾਂ ਜੀ ਉਹਨਾਂ ਦੇ ਕੋਲ। ਤੋਂ ਸਭ ਤੋਂ ਪਹਿਲਾਂ ਤਾਂ ਆਪਾਂ SODHI NAGRA ਜੀ ਦਾ welcome ਕਰ ਲੈਂਦੇ ਹਾਂ। ਹੋਰ ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਰਜਿੰਦਰ, ਔਰ ਸਬੱਬ ਬਣਿਆ ਦੀਪਕ ਢਿੱਲੋਂ ਹੋਣਾ ਨਾਲ ਜਿਹੜੀ ਆਪਾਂ ਅੱਜ interviews ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿੰਨੇ ਵੀ ਆਪਣੇ ਦਰਸ਼ਕ ਆ ਰੌਣਕ ਪੰਜਾਬ RPD 24 ਦੇ, ਉਹਨਾਂ ਦੀ ਆਪਾਂ ਨੂੰ ਕਮੈਂਟਸ ਵੀ ਆ ਰਹੇ ਸੀ, ਪਰਸਨਲੀ ਵੀ ਕਾਲਸ ਮੈਨੂੰ ਜਿੱਥੇ ਆਈਆਂ, ਜਲੰਧਰ ਸਟੂਡੀਓ ਦੇ ਵਿੱਚ ਵੀ ਤੁਸੀਂ ਰਿਸੀਵ ਕੀਤੀਆਂ ਕਿ ਦੀਪਕ ਢਿੱਲੋਂ ਹੋਣਾ ਨਾਲ ਤੁਸੀਂ ਜਿਹੜੀ ਆ interviews ਕਰੋ, ਤੇ ਉਹਦੇ ਵਿੱਚ ਆਪਾਂ ਜਿਹੜਾ ਜੀ ਅੱਜ ਕਾਮਯਾਬ ਹੋਣ ਜਾ ਰਹੇ ਹਾਂ।
ਜੀ ਬਿਲਕੁਲ, ਤੇ ਕਰਦੇ ਹਾਂ ਫਿਰ ਉਹਨਾਂ ਦਾ welcome.
ਜੀ,
ਸਭ ਤੋਂ ਪਹਿਲਾਂ ਤਾਂ ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਦੀਪਕ ਜੀ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ, thank you.
ਤੇ ਜਿਵੇਂ ਕਿ ਤੁਹਾਡਾ ਹਿੱਟ ਗੀਤ ਹੋਇਆ ਹੈ ਨਾ, ਜਿਹੜਾ ਹੁਣੇ ਮੈਂ ਜਿਹਦੀਆਂ ਦੋ ਲਾਈਨਾਂ ਬੋਲੀਆਂ ਸੀ, ਉਹ ਹੋ ਜਾਣ ਪਹਿਲਾਂ ਤਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣਕੇ ਟੁੱਟਦੇ ਜਾਂਦੇ ਆ, ਜਿਹਦੇ ਕੋਲ ਨਹੀਂ ਦਿਲ ਜਾਨੀ ਵੇ ਕੀ ਜਿੰਦਗਾਨੀ ਸੋਚ ਸਾ ਰੁਕਦੇ ਜਾਂਦੇ ਆ। ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ ਮਣਕੇ ਟੁੱਟਦੇ ਜਾਂਦੇ ਆ।
ਕਿਆ ਬਾਤ ਹੈ!
ਬਹੁਤ ਵਧੀਆ, ਬਹੁਤ ਖੂਬ
ਇਸ ਗੀਤ ਨੇ ਨਾ ਹਿੱਟ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਸੀ ਤੇ ਬਿਲਕੁਲ ਸਦਾਬਹਾਰ ਹੋ ਗਿਆ।
ਜੀ, ਸਦਾ ਬਹਾਰ ਹੋ ਗਿਆ ਜੀ।
ਅੱਜ ਵੀ ਸੁਣਦੇ ਆ ਤਾਂ ਹਰ ਕਿਸੇ ਦੀ ਜ਼ੁਬਾਨ ਤੇ ਇਹਦੀਆਂ ਜਿਹੜੀਆਂ ਲਾਈਨਾਂ ਨੇ ਨਾ, ਉਹ ਉਸੇ ਤਰ੍ਹਾਂ ਹੀ ਆ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਸੋ ਸਭ ਤੋਂ ਪਹਿਲਾਂ ਤਾਂ ਜ਼ਿੰਦਗੀ ਦਾ ਸਫ਼ਰ ਹੈ ਤੁਹਾਡਾ, ਸੋ ਜ਼ਿੰਦਗੀ ਦੇ ਸਫ਼ਰ ਦੀ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ।
ਹਾਂਜੀ
ਤੁਹਾਡਾ ਮੁੱਢ ਕਿੱਥੋਂ ਆਉਂਦਾ ਹੈ? ਆਪਣੇ ਮੁੱਢਲੇ ਜੀਵਨ ਬਾਰੇ ਥੋੜਾ ਜਿਹਾ ਦੱਸੋ
ਹਾਂਜੀ। ਮੇਰਾ ਜਿਹੜਾ ਪਿੰਡ ਹੈ ਗਿੱਦੜਬਾਹਾ ਜੀ, ਉੱਥੋਂ ਹੀ ਮੈਂ ਆਪਣੀ ਪੜ੍ਹਾਈ ਜਿਹੜੀ ਆ ਉਹ ਕੀਤੀ ਆ, ਉੱਥੇ ਹੀ ਕਾਲਜ ਦੇ ਵਿੱਚ ਪੜ੍ਹੇ ਆ
ਜੀ।
ਜੀ
ਅਤੇ ਉੱਥੇ ਹੀ ਮੈਂ ਥੋੜ੍ਹਾ ਬਹੁਤਾ ਗਾਉਣ ਦਾ ਜਿਹੜਾ ਸਿੱਖਿਆ। ਬਾਹਲਾ ਤਾਂ ਨਹੀਂ ਕਹਿ ਸਕਦੇ ਕਿਉਂਕਿ ਪਰਿਵਾਰ ਦੇ ਵਿੱਚ ਕੋਈ ਮਾਹੌਲ ਨਹੀਂ ਸੀਗਾ ਗਾਇਕੀ ਦਾ,
ਜੀ ਜੀ
ਹੂੰ ਹੂੰ ਹੂੰ
ਅਤੇ ਇਸ ਕਰਕੇ ਜਿੰਨਾ ਕੁ ਵੀ ਮੈਨੂੰ ਮੌਕਾ ਮਿਲਿਆ ਮੈਂ ਥੋੜ੍ਹਾ ਬਹੁਤਾ ਸਿੱਖਿਆ। ਬਸ ਉੱਥੋਂ ਮੇਰੇ ਗਿੱਦੜਬਾਹੇ ਤੋਂ ਮੇਰਾ ਸਫ਼ਰ ਹੈ ਜਿਹੜਾ ਸ਼ੁਰੂ ਹੋਇਆ।
ਜੀ ਜੀ ਜੀ। ਤੇ ਜਿਹੜੀ ਗਾਇਕੀ ਹੈ, ਉਹਦਾ ਜਿਹੜਾ ਪਹਿਲਾ ਸਟੈਪ ਤੁਸੀਂ ਲਿਆ, ਉਹ ਕਦੋਂ ਲਿਆ ਤੇ ਕਿਹੜੇ ਗੀਤ ਨਾਲ ਲਿਆ?
ਹਾਂਜੀ ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਜਿਵੇਂ ਸ਼ੌਂਕ ਤਾਂ ਜਦੋਂ ਪੜ੍ਹਦਿਆਂ ਤੇ ਹੁੰਦਾ, ਕੋਈ ਕਿਸੇ ਵੀ ਬੰਦੇ ਨੇ ਕਿਸੇ ਪਾਸੇ ਜਾਣਾ ਹੋਵੇ ਉਹਦਾ ਰੁਝਾਨ ਨਾ ਸ਼ੁਰੂ ਤੋਂ ਹੀ ਹੁੰਦਾ।
ਜੀ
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 ਜੇ ਕੋਈ ਖਿਡਾਰੀ ਦੇਖ ਲਓ, ਉਹਨੂੰ ਪਹਿਲਾਂ ਖੇਡਾਂ ਦਾ ਸ਼ੌਂਕ ਹੁੰਦਾ, ਕੋਈ ਗਾਉਣ ਵਾਲਾ ਮੇਰੇ ਵਰਗਾ ਹੁੰਦਾ, ਉਹ ਪਹਿਲਾਂ ਹੀ ਗਾਉਣ ਲੱਗ ਜਾਂਦਾ ਸਕੂਲ ਦੇ
ਹਾਂਜੀ
ਜੀ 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 ਬਿਲਕੁਲ।
ਵਿੱਚ ਹੀ।
ਜੀ।
ਅਤੇ ਉਸੇ ਤਰ੍ਹਾਂ ਹੀ ਬਸ ਮੈਨੂੰ ਵੀ ਸ਼ੌਂਕ ਸੀਗਾ, ਪਹਿਲਾਂ ਸਕੂਲ ਦੇ ਵਿੱਚ, ਫਿਰ ਕਾਲਜ ਦੇ ਵਿੱਚ ਗਾਉਂਦੇ ਸੀਗੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮੇਰੀ 2002 ਦੇ ਵਿੱਚ ਮਣਕੇ ਟੇਪ ਰਿਲੀਜ਼ ਹੋਈ ਸੀ।
ਜੀ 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 ਜੀ
ਤੇ ਮਣਕੇ ਦਾ ਸਬੱਬ ਫਿਰ ਜਿਹੜਾ ਇਹ ਤੁਹਾਡਾ ਜਿਹੜੀ ਰਿਲੀਜ਼ ਦੀ ਗੱਲ ਆਪਾਂ ਕਰੀਏ, ਕਿੱਦਾਂ ਬਣਿਆ, ਫਿਰ ਵਿੱਚ ਕਿਹੜਾ ਮਿਡਲ ਮੈਨ ਬਣਿਆ ਜਾਂ ਫਿਰ ਕਿੱਦਾਂ ਇਹਦੀ ਸਟਾਰਟਿੰਗ ਹੋਈ?
ਹਾਂਜੀ ਹਾਂਜੀ। ਸਾਰੇ ਪਹਿਲਾਂ ਤਾਂ ਰੋਕ ਟੋਕ ਹੀ ਕਰਦੇ ਸੀਗੇ ਜੀ, ਘਰਦੇ ਨਹੀਂ ਚਾਹੁੰਦੇ ਸੀ ਕਿ ਮੈਂ ਇਸ ਕੰਮ ਵਿੱਚ ਆਵਾਂ।
ਜੀ
ਫਿਰ ਹੌਲੀ ਹੌਲੀ ਕਰਦਿਆਂ ਕਰਦਿਆਂ ਸਬੱਬ ਬਣਿਆ ਮਣਕੇ ਟੇਪ ਦਾ। ਮਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਘਰ ਦੇ ਵਿੱਚੋਂ।
ਜੀ
ਮੈਂ ਉਹੀ ਕਹੂੰਗੀ ਕਿ ਸਭ ਤੋਂ ਜਿਹੜਾ ਵੱਧ ਸਹਿਯੋਗ ਹੁੰਦਾ ਪਰਮਾਤਮਾ ਦਾ ਅਤੇ ਉਸ ਤੋਂ ਬਾਅਦ ਮਾਂ ਦਾ।
ਜੀ
ਜੀ
ਜੇ ਉਹ ਨਾ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਸੀਗਾ ਕਿ ਮੈਂ ਇੱਥੇ ਤੱਕ ਪਹੁੰਚ ਸਕਦੀ ਸੀ ਕਦੇ ਵੀ।
ਹਾਂਜੀ
ਜੀ ਜੀ। ਤੇ ਤੁਸੀਂ ਡਿਊਟ ਗੀਤ ਵੀ ਬਹੁਤ ਸਾਰੇ ਗਾਏ, ਸੋ ਪਹਿਲਾਂ ਤਾਂ ਕੁਝ ਜਿਹੜਾ ਤੁਹਾਡਾ ਮਨਪਸੰਦੀਦਾ Song ਹੋਵੇ ਡਿਊਟ, ਉਹਦੀਆਂ ਦੋ ਕੁ ਲਾਈਨਾਂ ਹੋ ਜਾਣ, ਫਿਰ ਅੱਗੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ।
ਹਾਂਜੀ ਹਾਂਜੀ। ਮੈਨੂੰ ਸਾਰੇ ਡਿਊਟ ਗਾਣੇ ਵਧੀਆ ਲੱਗਦੇ ਆ ਆਪਦੇ,
ਜੀ
ਜੀ ਜੀ
ਕਿਉਂਕਿ ਮੈਂ ਸਾਰੇ ਹੀ ਆਪਣੇ ਮਨੋਂ ਕੀਤੇ ਆ, ਸਾਰੇ ਚੰਗੇ ਲੱਗਦੇ ਆ।
ਜੀ
ਜੀ ਜੀ ਜੀ। ਤਾਂ ਕੋਈ ਇੱਕ ਗੀਤ ਹੋਵੇ ਜਿਸ ਦੀਆਂ ਦੋ ਕੁ ਲਾਈਨਾਂ ਹੋ ਜਾਣ।
ਇੱਕ ਗੀਤ ਮੈਨੂੰ ਸਾਰੇ ਵਧੀਆ ਲੱਗਦੇ ਆ।
ਕਿਉਂਕਿ ਖਾਸ ਤੌਰ ਤੇ ਅੱਜ ਦੀਪਕ ਜੀ ਅਸੀਂ ਵੀ ਲਾਹਾ ਲੈਣਾ, ਕਿਉਂਕਿ ਜਿੱਥੇ ਸਾਡੇ ਦਰਸ਼ਕਾਂ ਨੇ ਇਹ ਪ੍ਰੋਗਰਾਮ ਦੇਖਣਾ, ਅਸੀਂ ਵੀ ਚਾਹੁੰਦੇ, ਕਿਉਂਕਿ ਅੱਜ ਫਸਟ ਟਾਈਮ ਆਪਣੀ ਮੁਲਾਕਾਤ ਆ ਜਿਹੜੀ ਹੋ ਰਹੀ ਆ, ਅਸੀਂ ਚਾਹੁੰਦੇ ਕਿ ਵੱਧ ਤੋਂ ਵੱਧ ਜਿੱਥੇ ਜਾਣਕਾਰੀ ਦੇ ਨਾਲ ਹੀ ਜਿਹੜਾ ਆਪਾਂ ਤੁਹਾਡੀ ਜ਼ੁਬਾਨ ਤੋਂ ਚਾਹੇ ਸੋਲੋ ਆ ਚਾਹੇ ਉਹ ਗਾਣੇ ਆ ਉਹ ਸੁਣੀਏ ਜਿਹੜਾ।
ਹਾਂਜੀ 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 ਹਾਂਜੀ, ਮੈਨੂੰ ਆਪਣਾ ਨਾਗਣੀ ਗੀਤ ਵਧੀਆ ਲੱਗਦਾ ਜੀ।
ਜੀ।
ਹੋ ਜਾਣ ਫਿਰ ਸ਼ੁਰੂ।
ਹਾਂਜੀ, ਉਹ ਸੁਣਾ। ਹੋ ਮਰ ਜੇ ਵਿਚੋਲਾ ਖਸਮਾਂ ਨੂੰ ਖਾਣੀ ਦਾ ਮੈਂ ਜਿਹਨੇ ਅਮਲੀ ਦੇ ਲੜ ਲਾਤੀ। ਹੋ ਮੈਂ ਤਾਂ ਕਦੇ ਹੱਡਾਂ ਨੂੰ ਨਾ ਲਾਇਆ ਅਲਕੋਲ, ਤੈਨੂੰ ਕਿਹਨੇ ਐਵੇਂ ਲੁੱਤੀ ਲਾਤੀ। ਜਿਹੜੀ ਚਾਹ ਦੇ ਨਾਲ ਖਾਵੇਂ ਨਿੱਤ ਤੜਕੇ, ਹੱਡ ਦੁੱਖ ਦੇ ਦਵਾਈ ਹੁੰਦੀ ਆ। ਤੇਰੇ ਬਟੂਏ ਨੂੰ ਵੇਖਾਂ ਖੋਲ ਕੇ, ਉਹ ਵਿੱਚ ਨਾਗਣੀ ਲੁਕਾਈ ਹੁੰਦੀ ਆ।
ਹੂੰ ਹੂੰ
ਕਿਆ ਬਾਤ ਹੈ,
ਨਾ ਨਾ ਐਵੇਂ ਕਾਹਤੋਂ ਝੂਠ ਬੋਲਦੀ, ਤੇਰੀ ਫੋਟੋ ਵੀ ਤਾਂ ਪਾਈ ਹੁੰਦੀ ਆ।
ਹੂੰ ਕਿਆ ਬਾਤ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ। ਤੇ ਗਾਇਕੀ ਜਿਹੜੀ ਸਿੱਖਣ ਦੇ ਲਈ ਤੇ ਪਹਿਲਾਂ ਤਾਂ ਕਿਹਾ ਕਿ ਪਰਿਵਾਰ ਦਾ ਸਾਥ ਨਹੀਂ ਆਇਆ, ਫਿਰ ਕਿਹੜੀਆਂ ਮੁਸ਼ਕਿਲਾਂ ਆਈਆਂ ਜਦੋਂ ਤੁਸੀਂ ਕਿਹਾ ਕਿ ਨਹੀਂ ਮੈਂ ਤੇ ਇਸ ਲਾਈਨ ਦੇ ਵਿੱਚ ਜਾਣਾ ਹੀ ਹੈ, ਤੇ ਫਿਰ ਉਸਤਾਦ ਬਣ ਕੇ ਤੁਹਾਡੀ ਜ਼ਿੰਦਗੀ 'ਚ ਕੌਣ ਆ?
ਹਾਂਜੀ। ਮੁਸ਼ਕਲਾਂ ਤਾਂ ਤੁਸੀਂ ਨਾ ਹੀ ਪੁੱਛੋ ਜੀ, ਮੁਸ਼ਕਲਾਂ ਤਾਂ ਮੈਨੂੰ ਬਹੁਤ ਆਈਆਂ
ਜੀ ਜੀ,
ਅੱਛਾ ਜੀ।
ਤੇ ਪਰ ਪਰਮਾਤਮਾ ਜਿਹੜੇ ਪਾਸੇ ਬੰਦੇ ਨੂੰ ਚਾਹੁੰਦਾ ਉਹਨਾਂ ਲਾ ਹੀ ਦਿੰਦਾ।
ਹੂੰ।
ਸਹੀ ਗੱਲ ਹੈ
ਹਾਂਜੀ, ਤੇ ਫਿਰ ਉਸ ਤੋਂ ਬਾਅਦ ਮੇਰੇ ਉਸਤਾਦ ਮੁਕਟ ਬਿਹਾਰੀ ਸ਼ਰਮਾ ਜੀ, ਮੈਂ ਜਿਨ੍ਹਾਂ ਤੋਂ ਸਿੱਖਿਆ,
ਜੀ।
ਜੀ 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 ਜੀ।
ਉਹਨਾਂ ਨੇ ਮੈਨੂੰ ਆਪਣੀਆਂ ਧੀਆਂ ਵਾਂਗੂ ਸਿਖਾਇਆ, ਸਭ ਤੋਂ ਵੱਡੀ ਗੱਲ ਹੈ ਜਿਹੜੀ।
ਜੀ ਬਿਲਕੁਲ।
ਹਾਂਜੀ, ਉਹਨਾਂ ਤੋਂ ਮੈਂ ਸਿੱਖਿਆ ਜਿੰਨਾ ਕੁ ਵੀ, ਇਹ ਨਹੀਂ ਕਹਿ ਸਕਦੇ ਬਹੁਤ ਜ਼ਿਆਦਾ ਆਉਂਦਾ, ਬਸ ਥੋੜ੍ਹਾ ਬਹੁਤਾ ਡੰਗ ਲਾਉਣ ਜੋਗਾ ਆਉਂਦਾ।
ਜੀ।
ਹਾਂਜੀ, ਨਹੀਂ ਵਧੀਆ ਗੱਲ ਹੈ ਜੀ, ਵਧੀਆ ਗੱਲ ਜੀ।
ਨਹੀਂ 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 ਨਹੀਂ, ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਲਾਈਵ ਗਾਉਣ ਵਾਲੀ ਜਿਹੜੀ ਆਵਾਜ਼ ਹੁੰਦੀ ਹੈ ਨਾ, ਉਹ
ਜੀ।
ਹਾਂਜੀ ਹਾਂਜੀ ਹਾਂਜੀ
ਬਹੁਤ ਘੱਟ ਮਿਲਦੀ ਹੈ, ਕਿਉਂਕਿ ਸਟੂਡੀਓ ਦੇ ਵਿੱਚ ਹਰ ਕੋਈ ਗਾ ਲੈਂਦਾ, ਪਰ ਲਾਈਵ ਗਾਉਣ ਦਾ ਜਿਹੜਾ ਹੌਸਲਾ ਹੁੰਦਾ, ਜਜ਼ਬਾ ਹੁੰਦਾ, ਉਹ ਹਰ ਕਿਸੇ ਦੇ ਅੰਦਰ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਸੋ ਲਾਈਵ ਅਖਾੜੇ ਤੁਸੀਂ ਵੀ ਲਗਾਉਂਦੇ ਹੋ, ਤੇ ਕਿਵੇਂ ਦਾ ਲੱਗਦਾ ਜਦੋਂ ਆਡੀਅੰਸ ਸਾਹਮਣੇ ਪਿਆਰ ਦਿੰਦੀ ਹੈ?
ਹਾਂਜੀ। ਮੈਨੂੰ ਲਾਈਵ ਗਾ ਕੇ ਚੰਗਾ ਲੱਗਦਾ ਜ਼ਿਆਦਾ।
ਅੱਛਾ ਜੀ।
ਅੱਛਾ
ਹਾਂਜੀ, ਕਿਉਂਕਿ ਲੋਕਾਂ ਦੇ ਵਿੱਚ ਜਾ ਕੇ ਮੈਂ ਕਹਿੰਦੀ ਜੇ ਮੈਂ ਘਰੇ ਬਿਮਾਰ ਵੀ ਹੋਵਾਂ ਨਾ ਤਾਂ ਮੈਂ ਲੋਕਾਂ 'ਚ ਜਾਣਾ, ਮੈਨੂੰ ਦਵਾਈ ਦੀ ਲੋੜ ਨਹੀਂ ਪੈਂਦੀ।
ਹੂੰ
ਅੱਛਾ ਜੀ, ਫਰੰਟ ਤੋਂ ਐਨਰਜੀ ਇੰਨੀ ਮਿਲ ਜਾਂਦੀ ਹੈ।
ਮੈਨੂੰ ਇੰਨਾ ਵਧੀਆ ਲੱਗਦਾ ਲਾਈਵ ਗਾ ਕੇ। ਹਾਂਜੀ ਹਾਂਜੀ, ਕਿਉਂਕਿ ਸਾਰਾ ਜਿਹੜਾ ਮੈਨੂੰ ਇੰਨਾ ਸਰੋਤਿਆਂ ਦਾ ਪਿਆਰ ਮਿਲਦਾ, ਜਿੱਥੇ ਕਿਤੇ ਮੇਲੇ ਕੀਤੇ ਆ, ਕੋਈ ਵਿਆਹ ਦੇ ਮੈਰਿਜ ਦੇ ਫੰਕਸ਼ਨ ਕੀਤੇ ਆ, ਤਾਂ ਹਰ ਥਾਂ ਮੈਨੂੰ ਪਿਆਰ ਮਿਲਿਆ, ਬਹੁਤ ਇੱਜ਼ਤ ਮਾਣ ਮਿਲਿਆ। ਮੈਂ ਉਹਨਾਂ ਦਾ ਕਦੇ ਦੇਣ ਨਹੀਂ ਦੇ ਸਕਦੀ ਸਰੋਤਿਆਂ ਦਾ।
ਹੂੰ ਹੂੰ
ਹਾਂਜੀ
ਜੀ ਦੀਪਕ ਜੀ, ਇਸ ਤਰ੍ਹਾਂ ਪਹਿਲਾਂ ਤੁਸੀਂ ਸੋਲੋ ਟੇਪ ਕੀਤੀ ਤੇ ਡਿਊਟ ਦਾ ਫਿਰ ਕਿੱਦਾਂ ਸਬੱਬ ਬਣਿਆ ਜਿਹੜਾ?
ਹਾਂਜੀ, ਮੇਰਾ ਕੋਈ ਇਰਾਦਾ ਤਾਂ ਨਹੀਂ ਸੀ ਡਿਊਟ ਦੇ ਵਿੱਚ ਆਉਣ ਦਾ, ਅਤੇ ਉਸ ਤੋਂ ਜਿਹੜਾ ਮੈਂ ਗਾਣਾ ਤੁਹਾਨੂੰ ਸੁਣਾਇਆ ਨਾਗਣੀ, ਉਹੀ ਮੇਰਾ ਡਿਊਟ ਪਹਿਲਾ ਗਾਣਾ ਅਤੇ ਉਹ ਬਸ ਸਬੱਬ ਬਣਿਆ ਮੈਨੂੰ ਜਿਹੜਾ ਵੀਡੀਓ ਡਾਇਰੈਕਟਰ ਹੈਗੇ ਆ ਜਸ਼ਨ ਜੀ, ਉਹਨਾਂ ਦਾ ਫੋਨ ਆਇਆ, ਗੁਰਲਾਬ ਨੂੰ ਆਇਆ ਮੇਰੇ ਭਰਾ ਨੂੰ, ਅਤੇ ਉਹਨਾਂ ਦਾ ਫੋਨ ਆਇਆ ਤਾਂ ਮੈਂ ਕਹਿੰਦੀ ਸੀ ਵੀ ਮੈਂ ਡਿਊਟ ਗਾਣਾ ਨਹੀਂ ਗਾਉਣਾ, ਕਿਉਂਕਿ ਮੈਂ ਸੋਲੋ ਹੀ ਜ਼ਿਆਦਾ ਗਾ ਕੇ ਰਾਜੀ ਸੀ।
ਹੂੰ ਹੂੰ ਜੀ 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 ਜੀ। ਹਾਂਜੀ
ਫਿਰ ਇਹ ਕਹਿੰਦੇ ਨਹੀਂ ਵੀ ਆਪਾਂ ਨੂੰ ਵਧੀਆ ਗਾਣਾ ਕਰਨਾ ਚਾਹੀਦਾ,
ਜੀ।
ਹੂੰ।
ਬਸ ਫਿਰ ਉਦੋਂ ਬਾਅਦ ਡਿਊਟ ਕਰਨ ਲੱਗ ਗਏ। ਹਾਂ
ਨਹੀਂ, ਅੱਜ ਕੱਲ੍ਹ ਡਿਊਟ ਵੀ ਕਾਫੀ ਹਿੱਟ ਹੋ ਰਹੇ ਨੇ।
ਹਾਂਜੀ ਹਾਂਜੀ
ਸੋ ਤੁਹਾਡਾ ਕੋਈ ਅਜਿਹਾ ਗੀਤ ਜਿਹੜਾ ਆਉਣ ਵਾਲਾ ਹੋਵੇ?
ਹਾਂਜੀ, ਹੁਣ ਡਿਊਟ ਹੋਰ ਵੀ ਹੋਏ ਪਏ ਆ, ਉਹ ਵੀ ਆ ਰਹੇ ਆ, ਅਤੇ ਬਾਕੀ ਸੋਲੋ ਵੀ ਜ਼ਿਆਦਾ ਮੈਂ ਸੋਲੋ 'ਤੇ ਧਿਆਨ ਦਿੰਦੀ ਹੁੰਦੀ ਹਾਂ। ਹਾਂਜੀ ਹਾਂਜੀ
ਬਿਲਕੁਲ, ਕਿਉਂਕਿ ਤੁਹਾਡੇ ਸੋਲੋ ਗੀਤ ਵੀ ਜਿਹੜੇ ਆ ਉਹ ਬਹੁਤ ਹਿੱਟ ਹੋਏ। ਤੇ ਜਦੋਂ ਫਿਰ ਤੁਸੀਂ ਕਿਹਾ ਪਰਿਵਾਰ ਦੀ ਸਪੋਰਟ ਨਹੀਂ ਮਿਲੀ ਤੁਹਾਨੂੰ, ਹਨਾ, ਫਿਰ ਜਦੋਂ ਤੁਹਾਡਾ ਪਹਿਲਾ ਹੀ ਗੀਤ ਹਿੱਟ ਹੋ ਗਿਆ, ਫਿਰ ਪਰਿਵਾਰ ਦਾ ਕਿਹੋ ਜਿਹਾ ਰਿਐਕਸ਼ਨ ਸੀਗਾ?
ਹਾਂਜੀ।
ਵਧੀਆ ਰਿਹਾ ਜੀ ਫਿਰ ਤਾਂ।
ਫਿਰ ਵਧੀਆ ਰਿਹਾ, ਫਿਰ ਮੰਨ ਗਏ ਘਰਦੇ?
ਹਾਂਜੀ ਹਾਂਜੀ ਹਾਂਜੀ
ਚਲੋ, ਤੇ ਜ਼ਿੰਦਗੀ ਦੇ ਵਿੱਚ ਹੁੰਦਾ ਹੈ ਨਾ ਕਿ ਜਦੋਂ ਇਨਸਾਨ ਸੁਪਨੇ ਦੇਖਦਾ ਹੈ ਜਿਹੜੇ, ਉਹ ਜਦੋਂ ਪੂਰੇ ਹੋ ਜਾਂਦੇ ਆ, ਫਿਰ ਹੁੰਦਾ ਹੈ ਕਿ ਸਭ ਤੋਂ ਵੱਡਾ ਸੁਪਨਾ ਹੁੰਦਾ ਕਿ ਕੋਈ ਮੇਰਾ ਫੈਨ ਆਵੇ, ਮੈਨੂੰ ਬੁਲਾਵੇ ਆ ਕੇ।
ਹਾਂਜੀ ਹਾਂਜੀ
ਜਦੋਂ ਤੁਹਾਡੇ ਫੈਨ ਆਏ ਸਭ ਤੋਂ ਪਹਿਲਾਂ, ਕੋਈ ਅਜਿਹੀ ਯਾਦ ਹੋਵੇ, ਜਿਹੜੀ ਮੂਮੈਂਟ ਹੋਵੇ ਜਿਹੜੀ ਤੁਹਾਨੂੰ
ਹਾਂਜੀ
ਜੀ
ਯਾਦ ਹੋਵੇ?
ਹਾਂਜੀ। ਸਭ ਤੋਂ ਪਹਿਲਾਂ ਨਾ ਇੱਕ ਮੁੰਡਾ ਸੀਗਾ, ਦਿੱਲੀ ਤੋਂ ਆਇਆ ਸੀਗਾ ਜੀ ਉਹ।
ਜੀ
ਜੀ ਜੀ।
ਤੇ ਮੈਂ ਤਾਂ ਹੁਣ ਆਪਾਂ ਪੰਜਾਬ 'ਚ ਰਹਿਣ ਵਾਲੇ, ਮੈਂ ਇੰਨਾ ਤਾਂ ਮੈਂ ਸੋਚਿਆ ਨਹੀਂ ਸੀ ਜਿੰਨਾ ਮੈਨੂੰ ਰੱਬ ਨੇ ਦਿੱਤਾ।
ਜੀ।
ਹੂੰ
ਤੇ ਜਦੋਂ ਉਹਨੇ ਆ ਕੇ ਕਿਹਾ ਵੀ ਸਾਡੇ ਦਿੱਲੀ ਦੇ ਵਿੱਚ ਤੁਹਾਡਾ ਗਾਣਾ ਚੱਲਿਆ ਬਹੁਤ, ਤੇ ਮੈਨੂੰ ਵਧੀਆ ਲੱਗਿਆ।
ਹੂੰ
ਅੱਛਾ ਜੀ।
ਉਹਨੇ ਮੇਰੇ ਵਾਸਤੇ ਗਿਫਟ ਵੀ ਲੈ ਕੇ ਆਇਆ। ਗਿਫਟ ਮਾਇਨੇ ਨਹੀਂ ਰੱਖਦੇ, ਚਾਹੇ ਛੋਟੀ ਜਿਹੀ ਚੀਜ਼ ਹੋਵੇ,
ਸਹੀ ਗੱਲ ਹੈ ਜੀ।
ਹੂੰ ਹੂੰ।
ਪਰ ਮੈਨੂੰ ਬਹੁਤ ਚੰਗਾ ਲੱਗਿਆ। ਸਭ ਤੋਂ ਪਹਿਲਾਂ ਉਹ ਮੁੰਡਾ ਆਇਆ ਸੀਗਾ ਮੈਨੂੰ, ਮੈਂ ਕਾਮ ਜੀ ਕੁੜੀ, ਉਹਨੇ ਮੈਨੂੰ ਕਿਹਾ ਆਟੋਗ੍ਰਾਫ ਦਿਓ, ਤਾਂ ਮੈਨੂੰ ਵਧੀਆ ਲੱਗਿਆ।
<laughs> ਬਹੁਤ ਵਧੀਆ ਗੱਲ ਹੈ।
ਜੀ
ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਤੇ ਹਿੰਦੀ ਗੀਤ ਜਿਹੜੇ ਨੇ, ਉਹਨਾਂ ਦੇ ਵਿੱਚ ਨਹੀਂ ਕਦੇ ਸੋਚਿਆ ਕਿ ਬਾਲੀਵੁੱਡ ਵੱਲ ਨੂੰ ਰੁਖ ਕਰਾਂ ਥੋੜਾ ਜਿਹਾ ਮੈਂ?
ਹਾਂਜੀ ਹਾਂਜੀ, ਕੋਸ਼ਿਸ਼ ਤਾਂ ਕਰ ਰਹੇ ਹਾਂ ਜੀ, ਬਾਕੀ ਦੇਖੋ ਕਦੋਂ ਸਬੱਬ ਬਣਦਾ।
ਜੀ।
ਪਰ ਜ਼ਿਆਦਾ ਮੈਨੂੰ ਪੰਜਾਬੀ ਗਾਣੇ ਗਾ ਕੇ ਹੀ ਖੁਸ਼ੀ ਮਿਲਦੀ ਆ, ਉਹ ਵੀ ਠੇਠ ਜਿਹੇ ਗਾਣੇ ਹੁੰਦੇ ਜਿਹੜੇ ਜ਼ਿਆਦਾ, ਉਹ
ਜੀ। ਹਾਂ।
ਹਾਂਜੀ ਹਾਂਜੀ ਹਾਂਜੀ।
ਹੀ ਵਧੀਆ ਲੱਗਦੇ ਮੈਨੂੰ।
ਜਿਸ ਤਰ੍ਹਾਂ ਤੁਸੀਂ ਠੇਠ ਦੀ ਗੱਲਬਾਤ ਕੀਤੀ, ਔਰ ਕੋਈ ਸੋਲੋ ਹੋਰ ਜਿਹੜਾ ਕੋਈ ਗੀਤ ਤੁਹਾਡਾ, ਉਹ ਆਪਾਂ ਆਪਣੇ ਦਰਸ਼ਕਾਂ ਦੇ ਰੂਬਰੂ ਕਰੀਏ।
ਹਾਂਜੀ, ਸੋਲੋ ਗਾਣਾ ਮੈਨੂੰ ਆਪਣਾ ਵਧੀਆ ਲੱਗਦਾ ਹੈਗਾ ਜੀ, ਤੇਰੀ ਵੇਟ 'ਚ ਟੇਢੀ ਜਿਹੀ ਪੱਗ ਵਾਲਿਆ, ਉਹ ਮੈਨੂੰ ਬਹੁਤ ਵਧੀਆ ਲੱਗਦਾ ਗਾਣਾ।
ਜੀ ਜੀ
ਉਹ ਆਇਆ ਸੀਗਾ ਮੇਰਾ ਆਹ ਚੱਕ 2000 ਪਤਾ ਨਹੀਂ 18 ਦੇ ਵਿੱਚ ਆਇਆ ਸੀ ਸ਼ਾਇਦ।
ਜੀ ਜੀ
ਜੀ।
ਤੇ ਉਹ ਤੁਹਾਨੂੰ ਸੁਣਾ ਦਿੰਦੀ ਹਾਂ ਜੀ।
ਜੀ
ਵੇ ਤੈਨੂੰ ਕਦੇ ਸਮਝਾਂ ਨਾ ਆਈਆਂ ਸਾਡੀਆਂ, ਵੇ ਹੁਣ ਮੁੱਕ ਚੱਲੀਆਂ ਪੜ੍ਹਾਈਆਂ ਸਾਡੀਆਂ। ਵੇ ਤੈਨੂੰ ਕਦੇ ਸਮਝਾਂ ਨਾ ਆਈਆਂ ਸਾਡੀਆਂ, ਵੇ ਹੁਣ ਮੁੱਕ ਚੱਲੀਆਂ ਪੜ੍ਹਾਈਆਂ ਸਾਡੀਆਂ। ਰਹਿ ਗਏ ਹੱਥਾਂ ਵਿੱਚ ਫੜੇ ਰੈੱਡ ਰੋਜ਼, ਵੇ ਨਾ ਹੋਇਆ ਪਰਪੋਜ਼, ਵੇ ਸੋਚੀ ਮੈਂ ਕਿੰਨੇ ਫੁੱਲ ਤੋੜ ਗਈ। ਤੇਰੀ ਵੇਟ 'ਚ ਟੇਢੀ ਜਿਹੀ ਪੱਗ ਵਾਲਿਆ, ਵੇ ਕੁੜੀ ਕਹਿੰਦਿਆਂ ਕਹਾਉਂਦਿਆਂ ਦੇ ਦਿਲ ਤੋੜ ਗਈ। ਤੇਰੀ ਵੇਟ 'ਚ ਟੇਢੀ ਜਿਹੀ ਪੱਗ ਵਾਲਿਆ, ਵੇ ਜੱਟੀ ਕਹਿੰਦਿਆਂ ਕਹਾਉਂਦਿਆਂ ਦੇ ਦਿਲ ਤੋੜ ਗਈ।
ਕਿਆ ਬਾਤ ਹੈ। ਤੇ ਦੀਪਕ ਜੀ, ਤੁਸੀਂ ਵੀਤ ਬਲਜੀਤ ਜੀ ਹੁਣਾਂ ਦੇ ਨਾਲ ਵੀ ਗੀਤ ਗਾਇਆ, ਉਹਨਾਂ ਦੀ ਲੇਖਣੀ ਬੜੀ ਵਧੀਆ ਹੈ, ਹੈਨਾ?
ਹਾਂਜੀ ਹਾਂਜੀ
ਤੇ ਕਿਵੇਂ ਦਾ ਲੱਗਦਾ ਹੈ ਜਦੋਂ ਤੁਹਾਨੂੰ ਇਦਾਂ ਅੱਗਿਓਂ ਗੀਤ ਆਉਂਦੇ ਆ, ਵੱਡੇ ਵੱਡੇ ਕਲਾਕਾਰ ਆਉਂਦੇ ਨੇ ਤੁਹਾਡੇ ਕੋਲ, ਤੇ ਜਾਂ ਇਹੋ ਜਿਹੀ ਮੂਮੈਂਟ ਹੋਵੇ ਜੋ ਤੁਹਾਡੇ ਲਈ ਬਹੁਤ ਸਪੈਸ਼ਲ ਰਹੀ ਹੋਵੇ ਕਿ ਹਾਂ ਇਹ ਕਲਾਕਾਰ ਨੇ ਮੈਨੂੰ ਕਿਹਾ ਕਿ ਚਲੋ ਗੀਤ ਕਰਦੇ ਆ, ਤੇ ਤੁਹਾਨੂੰ ਬਹੁਤ ਵਧੀਆ ਲੱਗਾ ਹੋਵੇ?
ਹਾਂਜੀ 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 ਹਾਂਜੀ। ਵੀਤ ਬਲਜੀਤ ਜੀ ਨੇ ਮੈਨੂੰ ਫੋਨ ਵੀ ਕੀਤਾ ਸੀਗਾ ਜੀ ਪਹਿਲਾਂ।
ਜੀ
ਹੂੰ
ਮੈਂ ਤੁਹਾਨੂੰ ਉਹ ਵੀ ਦੱਸਦੀ ਹੈਗੀ ਹਾਂ, ਕਿਉਂਕਿ ਉਹਨਾਂ ਦਾ ਇੰਨਾ ਨਾਮ ਹੈ, ਹੈ ਨਾ,
ਜੀ।
ਹੂੰ
ਦੁਨੀਆ ਦੇ ਵਿੱਚ।
ਹੂੰ ਹੂੰ।
ਤੇ ਕਿਉਂਕਿ ਮੈਂ ਵੀ ਉਹਨਾਂ ਨੂੰ ਸੁਣਦੀ ਸੀ, ਉਹਨਾਂ ਦੇ ਲਿਖੇ ਗੀਤ ਮੈਨੂੰ ਬਹੁਤ ਚੰਗੇ ਲੱਗਦੇ ਸੀ, ਹੁਣ ਵੀ ਲੱਗਦੇ ਆ।
ਜੀ।
ਹੂੰ
ਹੂੰ ਹੂੰ
ਤੇ ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਵੀ ਦੀਪਕ ਜੀ ਮੈਂ ਵੀਤ ਬੋਲਦਾ।
ਹੂੰ
ਹੂੰ।
ਹੂੰ।
ਤੇ ਮੈਨੂੰ ਯਕੀਨ ਹੀ ਨਹੀਂ ਹੋਇਆ।
ਅੱਛਾ।
ਵੀ ਕੋਈ ਵੀ
ਹਾਂ, ਮੈਂ ਕਿਹਾ ਵੀ ਕੋਈ ਮੈਨੂੰ ਵੀ ਜਾਣ ਕੇ ਬੰਦਾ ਕਈ ਹੋ ਸਕਦਾ ਹੁਣ ਫੇਕ ਹੋਵੇ ਕੋਈ, ਹੈ ਨਾ।
ਵੈਸੇ ਕਰ ਰਿਹਾ, ਮਜ਼ਾਕ ਕਰ ਰਿਹਾ।
ਹੂੰ।
ਜੀ ਜੀ ਜੀ।
ਤੇ ਮੈਂ ਜੀ ਉਹਨਾਂ ਨੇ ਫਿਰ ਦੂਜੇ ਦਿਨ ਫੇਰ ਫੋਨ ਕੀਤਾ, ਕਹਿੰਦੇ ਵੀ ਅਸੀਂ ਇੱਥੇ ਮਲੋਟ ਆਏ ਹੋਏ ਹਾਂ, ਬੇਸ਼ੱਕ ਤੁਸੀਂ ਮਿਲ ਵੀ ਸਕਦੇ ਹੋ, ਮੈਂ ਸੱਚੀ ਵੀਤ ਬੋਲਦਾ।
ਹੂੰ ਹੂੰ।
ਜੀ।
ਅੱਛਾ ਜੀ।
ਠੀਕ ਹੈ, ਹਾਂ ਜੀ, ਸਹੀ ਗੱਲ।
ਦੇਖ ਲਓ, ਕਈ ਵੇਲੇ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਯਕੀਨ ਤੋਂ ਹੀ ਬਾਹਰ ਹੁੰਦੀਆਂ ਨੇ।
ਹਾਂਜੀ ਹਾਂਜੀ, ਉਹ ਕਿਉਂਕਿ ਉਹਨਾਂ ਦੇ ਲਿਖੇ ਗੀਤ ਮੈਨੂੰ ਇੰਨੇ ਕੁ ਚੰਗੇ ਲੱਗਦੇ, ਉਹ ਬਹੁਤ ਵਧੀਆ ਲਿਖਦੇ ਆ।
ਹਾਂਜੀ
ਜੀ।
ਤੇ ਉਹਨਾਂ ਨਾਲ ਮੈਂ ਆਪਣੇ, ਉਹਨਾਂ ਨੇ ਮੈਨੂੰ ਸੋਲੋ ਗਾਣੇ ਵੀ ਦਿੱਤੇ, ਫਿਰ ਉਸ ਤੋਂ ਬਾਅਦ ਮਿਲੇ ਵੀ, ਤੇ ਬਹੁਤ ਚੰਗਾ ਲੱਗਿਆ ਉਹਨਾਂ ਨੂੰ ਮਿਲ ਕੇ, ਬਹੁਤ ਵਧੀਆ ਇਨਸਾਨ ਆ ਉਹ।
ਹੂੰ। ਜੀ, ਤੇ ਬੜਾ ਵਧੀਆ ਉਹਨਾਂ ਦੇ ਨਾਲ ਜਿਹੜਾ ਤੁਸੀਂ ਗੀਤ ਕੀਤਾ। ਤੇ ਨਾਲ ਹੀ ਜੇ ਗੱਲ ਕਰੀਏ ਕਿ ਕਹਿੰਦੇ ਨੇ ਨਾ ਕਿ ਦੌਰ ਬਦਲਦੇ ਨੇ, ਦੌਰ ਦੇ ਨਾਲ ਇਨਸਾਨ ਵੀ ਬਦਲਦਾ ਹੈ।
ਹਾਂਜੀ ਹਾਂਜੀ
ਤੇ ਅੱਜ ਕੱਲ੍ਹ ਜਿਹੜੇ ਸਿੰਗਰ ਆ ਉਹ ਫਿਲਮਾਂ ਦੇ ਵਿੱਚ ਆ ਰਹੇ ਨੇ, ਤੇ ਤੁਸੀਂ ਕਦੀ ਨਹੀਂ ਸੋਚਿਆ, ਕਿਉਂਕਿ ਖੂਬਸੂਰਤ ਹੋ ਤੁਸੀਂ ਵੀ ਬਹੁਤ ਹੋ।
ਹਾਂਜੀ।
ਜੀ,
ਖੂਬਸੂਰਤ ਤਾਂ ਠੀਕ ਆ, ਪਰ ਹੁਣ ਭਾਰ ਨਹੀਂ ਘਟਦਾ, ਕੀ ਕਰੀਏ।
ਨਹੀਂ ਨਹੀਂ ਜੀ, ਵਧੀਆ ਹੈ ਜੀ, ਵਧੀਆ, ਕੋਈ
ਅੱਛਾ, ਨਹੀਂ ਜੇ ਥੋੜੀ ਜਿਹੀ ਮਿਹਨਤ ਕਰੇ।
ਉੱਥੇ ਤੇਰੇ ਵਰਗੀਆਂ ਕੁੜੀਆਂ ਚਾਹੀਦੀਆਂ ਪਤਲੀਆਂ ਹੀ।
ਇਹ ਵੀ ਗੱਲ ਹੈ। ਅਗਲੇ ਕਹਿੰਦੇ ਸਕਿੰਨੀ ਜਿਹੀਆਂ ਕੁੜੀਆਂ ਚਾਹੀਦੀਆਂ।
ਹਾਂ।
ਨਹੀਂ, ਪਰ ਕੁਝ ਵੀ ਕਰੈਕਟਰ ਹੋ ਸਕਦੇ ਨੇ, ਬਹੁਤ
ਜੀ ਹਾਂ ਜੀ।
ਹਾਂਜੀ ਹਾਂਜੀ
ਸਾਰੇ ਕਰੈਕਟਰ ਹੁੰਦੇ ਨੇ, ਪਰ ਕਦੀ ਸੋਚਿਆ ਨਹੀਂ ਕਿ ਹਾਂ ਮੈਂ ਵੀ ਥੋੜਾ ਜਿਹਾ ਫਿਲਮਾਂ ਵੱਲ ਜਾਵਾਂ?
ਹਾਂਜੀ। ਵੈਸੇ ਮੈਂ ਕੀਤੀਆਂ ਹੈਗੀਆਂ, ਜਿਵੇਂ ਦੋ ਫਿਲਮਾਂ ਦੇ ਵਿੱਚ ਮੈਂ ਰੋਲ ਕੀਤਾ ਹੋਇਆ।
ਜੀ
ਜੀ ਜੀ ਜੀ।
ਇੱਕ ਤਾਂ ਬੱਬੂ ਮਾਨ ਸਾਹਿਬ ਉਹਨਾਂ ਦੀ ਫਿਲਮ ਆਈ ਸੀਗੀ ਹੀਰੋ ਹਿਟਲਰ ਇਨ ਲਵ, ਉਹਦੇ ਵਿੱਚ ਮੈਂ ਭਾਬੀ ਦਾ ਰੋਲ ਕੀਤਾ ਸੀਗਾ।
ਜੀ ਜੀ ਜੀ। ਅੱਛਾ ਜੀ।
ਜੀ
ਜੀ ਜੀ।
ਤੇ ਇੱਕ ਉਹਨਾਂ ਨੇ ਫਿਲਮ ਬਣਾਈ ਸੀ ਦੇਸੀ ਰੋਮੀਓ, ਉਹਦੇ 'ਚ ਮੈਂ ਵਾਰਡਨ ਦਾ ਕੀਤਾ ਸੀਗਾ।
ਜੀ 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 ਜੀ।
ਹਾਂਜੀ, ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਮੈਂ ਧੰਨਵਾਦ ਉਹਨਾਂ ਦੀ, ਬਹੁਤ ਵਧੀਆ ਇਨਸਾਨ ਹੈ।
ਜੀ।
ਤੇ ਜਿਵੇਂ ਕਿ ਤੁਹਾਡੀ ਪਹਿਲੀ ਕੈਸਟ ਆਈ ਸੀ ਨਾ ਜਦੋਂ ਮਣਕੇ, ਉਹ ਗੀਤ ਆਇਆ ਸੀਗਾ ਮਣਕੇ, ਤਾਂ ਉਦੋਂ ਤੁਹਾਡੀ ਲੁੱਕ ਨਾ ਬਿਲਕੁਲ ਡਿਫਰੈਂਟ ਹੈ ਹੁਣ ਨਾਲੋਂ।
ਹਾਂਜੀ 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 ਹਾਂਜੀ
ਤੇ ਕਦੀ ਇਦਾਂ ਹੁੰਦਾ ਹੈ ਕਿ ਜੇ ਕੋਈ ਆ ਕੇ ਕਹਿੰਦਾ ਹੈ ਕਿ ਅੱਛਾ ਇਹ ਦੀਪਕ ਢਿੱਲੋਂ ਜੀ ਇਹ ਉਹੀ ਨੇ, ਸਾਨੂੰ ਲੱਗਦਾ ਤਾਂ ਨਹੀਂ ਆ ਉਹੀ, ਕਦੀ ਇਦਾਂ ਹੋਇਆ ਤੁਹਾਡੇ ਨਾਲ?
ਹਾਂਜੀ। ਨਹੀਂ, ਨਹੀਂ ਹੋਇਆ।
ਨਹੀਂ ਹੋਇਆ?
ਇਹ ਜਿਹੜਾ ਮਣਕੇ Song ਹੈ, ਮੈਨੂੰ ਲੱਗਦਾ ਕਿ ਸਟੇਜ ਤੇ ਵੀ ਫਰਮਾਇਸ਼ ਜਿਹੜੀ ਆਉਂਦੀ ਹੋਵੇਗੀ ਜਦੋਂ ਵੀ
ਪਰ
ਹਾਂਜੀ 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 ਹਾਂਜੀ।
ਤੁਸੀਂ ਕਿਤੇ ਪ੍ਰੋਗਰਾਮ ਕਰਨ ਜਾਂਦੇ ਹੋ ਕਿ ਨਹੀਂ?
ਜਦੋਂ ਕਾਫੀ ਟਾਈਮ ਪਹਿਲਾਂ ਜਦੋਂ ਗਾਣਾ ਆਉਂਦਾ ਸੀ, ਹੁਣ ਇਹ ਗਾਣਾ ਇੱਕ ਸੈਡ ਜਿਹਾ ਸੀਗਾ ਹਨਾ,
ਜੀ ਜੀ।
ਹੂੰ
ਤੇ ਵਿਆਹ ਤੇ ਵੀ ਮੈਨੂੰ ਇਸ ਗਾਣੇ ਦੀ ਫਰਮਾਇਸ਼ ਆ ਜਾਂਦੀ ਸੀ। ਮੈਂ ਕਹਿ ਦਿੰਦੀ ਸੀ ਤੁਹਾਡੇ ਤਾਂ ਮਣਕੇ ਪਰਮਾਤਮਾ ਨੇ ਜੋੜੇ ਆ, ਤੁਸੀਂ
ਅੱਛਾ, ਜੋੜੇ ਆ
ਜੋੜੇ ਆ।
ਟੁੱਟੇ ਮਣਕਿਆਂ ਦੀ ਗੱਲ ਕਿਉਂ ਕਰਦੇ ਹੋ?
ਤੋੜਨੇ ਨਹੀਂ।
ਦੀਪਕ ਜੀ, ਜਿਵੇਂ ਕਿ ਦੌਰ ਆਉਂਦੇ ਨੇ ਜਾਂਦੇ ਨੇ ਹਨਾ, ਤੁਸੀਂ ਦੋ ਦੌਰ ਦੇਖੇ ਨੇ, ਇੱਕ ਪਹਿਲੇ ਵਾਲਾ ਤੇ ਇੱਕ ਹੁਣ ਵਾਲਾ, ਕਿੰਨਾ ਕੁ ਫਰਕ ਲੱਗਦਾ ਦੋਨਾਂ 'ਚ?
ਹਾਂਜੀ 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 ਹਾਂਜੀ। ਫਰਕ ਇੰਨਾ ਫਰਕ ਵੀ ਨਹੀਂ ਕਹਿ ਸਕਦੇ।
ਅੱਛਾ ਜੀ।
ਹਾਂਜੀ, ਦੇਖੋ ਹੁਣ ਪਹਿਲਾਂ ਥੋੜਾ ਜਿਹਾ ਕੈਸਟਾਂ ਦਾ ਸੀਗਾ ਹਨਾ, ਹੁਣ ਉਹ ਸਿਸਟਮ ਨਹੀਂ ਰਿਹਾ, ਬਸ ਇਹੀ ਕਹਿ ਸਕਦੇ ਹਾਂ।
ਹਾਂਜੀ।
ਮੈਨੂੰ ਤਾਂ ਗਾਣੇ ਸੇਮ ਹੀ ਲੱਗਦੇ ਆ।
ਪਹਿਲੋਂ 7-8 ਗਾਣੇ ਹੁੰਦੇ ਸੀ, ਹੁਣ ਇੱਕ ਗੀਤ ਹੀ ਹਿੱਟ ਹੋ ਜਾਂਦਾ ਹੈ ਹਨਾ।
ਹਾਂਜੀ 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 ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ। ਤੇ ਕਾਫੀ ਲੰਬਾ ਸਮਾਂ ਨਾ ਤੁਸੀਂ ਜਿੱਦਾਂ ਅਖਾੜੇ ਲਾਉਂਦੇ ਸੀ ਪਹਿਲੋਂ, ਕਾਫੀ ਲੰਬਾ ਸਮਾਂ ਤੁਹਾਡਾ ਵਿੱਚੋਂ ਗੈਪ ਵੀ ਰਿਹਾ, ਉਹਦਾ ਕੀ ਕਾਰਨ ਸੀ?
ਹਾਂਜੀ ਹਾਂਜੀ ਹਾਂਜੀ। ਉਹਦਾ ਕਾਰਨ ਇਹ ਸੀਗਾ ਕਿ ਇੱਕ ਤਾਂ ਮੰਮੀ ਦੀ ਡੈਥ ਹੋ ਗਈ ਸੀ, ਮੇਰੀ ਮਾਂ ਦੀ,
ਓਹ
ਉਹ
ਤੇ ਉਸ ਤੋਂ ਬਾਅਦ ਫਿਰ ਨਾ ਮੈਂ ਕਾਫੀ ਟਾਈਮ ਡਿਪਰੈਸ਼ਨ ਵਿੱਚ ਰਹੀ, ਕਿਉਂਕਿ ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸੀਗਾ।
ਓਹੋ। ਹੂੰ
ਤੇ ਬਸ ਇੱਕ ਹਿਸਾਬ ਨਾਲ ਆਪਣੇ ਕੰਮ ਨਾਲੋਂ ਟੁੱਟ ਨਹੀਂ ਜਾਂਦਾ ਬੰਦਾ,
ਹੂੰ ਹੂੰ ਹੂੰ
ਹੂੰ
ਕਿਉਂਕਿ ਮੇਰਾ ਕਿਤੇ ਜਾਣ ਨੂੰ ਹੀ ਦਿਲ ਨਹੀਂ ਕਰਦਾ ਸੀਗਾ, ਕਿਉਂਕਿ ਮੇਰਾ ਪਿਆਰ ਇੰਨਾ ਸੀ ਮਾਂ ਨਾਲ।
ਹੂੰ
ਜਿਨ੍ਹਾਂ ਨੇ ਇੰਨਾ ਸਾਥ ਦਿੱਤਾ ਜ਼ਿੰਦਗੀ ਦੇ ਵਿੱਚ, ਸਭ ਕੁਝ ਸਿਖਾਇਆ ਹਨਾ, ਇੱਕਦਮ ਅਚਾਨਕ ਜਦੋਂ ਉਹਨਾਂ ਦੀ ਮੌਤ ਹੋਈ ਤਾਂ ਮੈਨੂੰ ਬਹੁਤ ਉਹ ਲੱਗਿਆ ਤੇ ਉਸ ਤੋਂ ਬਾਅਦ ਮੈਂ ਆਪਣੇ ਕੰਮ ਨਾਲੋਂ ਕਾਫੀ ਟਾਈਮ ਟੁੱਟੀ ਰਹੀ ਹਾਂ।
ਹੂੰ ਹੂੰ ਜੀ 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 ਜੀ।
ਇੱਕ ਥੋੜਾ ਜਿਹਾ ਮੇਰੀ ਮੈਨੇਜਮੈਂਟ ਨੇ ਵੀ ਮੈਨੂੰ ਬਹੁਤ ਖਰਾਬ ਕੀਤਾ।
ਅੱਛਾ ਜੀ।
ਹਾਂਜੀ, ਹੁਣ ਦੁਬਾਰਾ ਜਿਵੇਂ ਸਾਰਾ ਆਪਣਾ ਕੰਮ ਸ਼ੁਰੂ ਕੀਤਾ ਮੈਂ।
ਅੱਛਾ ਜੀ।
ਹੂੰ, ਠੀਕ ਹੈ ਜੀ। ਤੇ ਹੁਣ
ਔਰ ਤੁਹਾਡੇ ਖਾਸ ਤੌਰ ਤੇ ਰਜਿੰਦਰ ਹੋਣਾ ਦੀ ਗੱਲ ਦੇ ਵਿੱਚ ਗੱਲ ਹੈ, ਜਿਸ ਤਰ੍ਹਾਂ ਤੁਹਾਡੇ ਇੰਨੇ ਗੀਤ ਹਿੱਟ ਹੋਏ, ਪਰ ਬਾਹਰ ਦੇ ਵੀ ਤੁਹਾਡੇ ਟੂਰ ਬਹੁਤ ਘੱਟ ਲੱਗੇ, ਉਹਦਾ ਕੀ ਕਾਰਨ ਹੈ?
ਹਾਂਜੀ
ਗਰੁੱਪਾਂ ਵਾਈਜ਼ ਜਾਂ ਕੀ ਕਹਿ ਸਕਦੇ?
ਹਾਂਜੀ, ਬਾਹਰ ਦਾ ਜਿਵੇਂ ਹੁੰਦਾ ਕਿ ਥੋੜਾ ਜਿਹਾ ਕਈ ਵਾਰੀ ਨਾਲ ਵੀਜ਼ੇ ਦੀ ਪ੍ਰੋਬਲਮ ਆ ਜਾਂਦੀ ਆ,
ਜੀ
ਹੂੰ।
ਕਿਉਂਕਿ ਮੈਂ ਇਕੱਲੀ ਕਿਤੇ ਜਾਂਦੀ ਨਹੀਂ ਹੈਗੀ।
ਜੀ ਜੀ।
ਅੱਛਾ ਜੀ, ਠੀਕ ਹੈ।
ਇਹੀ ਕਾਰਨ ਹੈ ਜੀ ਬਸ ਜ਼ਿਆਦਾ ਤਾਂ।
ਤਾਂ ਹੁਣ ਜਾ ਰਹੇ ਹੋ ਕਿਤੇ ਫਿਰ?
ਹਾਂਜੀ ਹਾਂਜੀ, ਹੁਣ ਇੰਗਲੈਂਡ ਦੀ ਗੱਲ ਚੱਲੀ ਜਾਂਦੀ ਹੈਗੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਇੱਕ ਤੁਹਾਡਾ Song ਵੀ ਸੀਗਾ ਜਿਹਦੇ ਵਿੱਚ ਅਸੀਂ ਆਕੜ ਨਹੀਂ ਕਿਸੇ ਦੀ ਸਹਿੰਦੇ, ਉਹਦੇ ਦੋ ਕੁ ਬੋਲ ਸੁਣਾ ਦੋਗੇ?
ਹਾਂਜੀ
ਕਿਉਂਕਿ ਮੈਨੂੰ ਵਧੀਆ ਲੱਗਦਾ।
ਹਾਂਜੀ ਹਾਂਜੀ, ਮੇਰਾ ਆਪਣਾ ਹੀ ਲਿਖਿਆ ਹੋਇਆ ਗੀਤ ਸੀਗਾ।
ਜੀ ਜੀ।
ਹਾਂਜੀ। 300 ਦੀ ਇੱਕ ਸੁਣਾਈਏ ਵੇ, ਨਾ ਦਿਲ ਦੇ ਭੇਦ ਛੁਪਾਈਏ ਵੇ। 300 ਦੀ ਇੱਕ ਸੁਣਾਈਏ ਵੇ, ਨਾ ਦਿਲ ਦੇ ਭੇਦ ਛੁਪਾਈਏ ਵੇ। ਜੇ ਦਿਲੋਂ ਸ਼ੌਕੀਨਾ ਚਾਹਵੇਂਗਾ ਤਾਂ ਦੁੱਖ ਸੁੱਖ ਫੋਲਾਂਗੇ, ਜੇ ਆਕੜ ਨਾਲ ਬੁਲਾਵੇਂਗਾ ਤਾਂ ਏਦਾਂ ਹੀ
ਏਦਾਂ ਹੀ
ਕਿਆ ਬਾਤ।
ਬੋਲਾਂਗੇ, ਜੇ ਆਕੜ ਨਾਲ ਬੁਲਾਵੇਂਗਾ ਤਾਂ ਏਦਾਂ ਹੀ ਬੋਲਾਂਗੇ।
ਬੋਲਾਂਗੇ।
ਰਜਿੰਦਰ, ਆਪਾਂ ਪਿਛਲੇ ਲੰਬੇ ਸਮੇਂ ਤੋਂ ਬੜੇ ਪਿਆਰ ਨਾਲ ਗੱਲ ਕਰਦੇ ਆ ਰਹੇ ਹਾਂ ਕਿ ਸਾਨੂੰ ਟਾਈਮ ਦਿਓ, ਪਰ ਇਹਨਾਂ ਦੀ ਵੀ ਮਜਬੂਰੀ ਸੀ, ਕਿਤੇ ਆਪਾਂ ਸਟਕ ਹੋ ਜਾਂਦੇ ਸੀਗੇ, ਪਰ ਅੱਜ ਆਪਣਾ ਸਬੱਬ ਬਣਿਆ ਜਿਹਦੇ ਵਿੱਚ ਆਪਾਂ ਕਾਮਯਾਬ ਹੋਏ ਕਿ ਨਹੀਂ?
ਬਿਲਕੁਲ ਬਿਲਕੁਲ।
ਇਹ ਗਾਣਾ ਜਿਹੜਾ ਮੇਰੇ ਲਿਖਿਆ ਹੋਇਆ ਨਾ ਜੀ, ਜਿਵੇਂ ਜੇ ਆਕੜ ਨਾਲ ਬੁਲਾਵੇਂਗਾ, ਤੇ ਇਹ ਮੇਰਾ ਸੁਭਾਅ ਵੀ, ਇਹ ਮੈਂ ਆਪਣੇ ਹੀ ਲਿਖਿਆ ਹੋਇਆ, ਮੈਂ ਆਪਣੇ ਸੁਭਾਅ ਤੇ ਲਿਖਿਆ।
ਜੀ ਜੀ।
ਜੇ ਕੋਈ ਬੰਦਾ ਮੈਨੂੰ ਪਿਆਰ ਕਰਦਾ ਨਾ ਤੇ ਮੈਂ
ਅੱਛਾ ਜੀ।
ਜੀ ਜੀ।
ਬਹੁਤ ਕਰਦੀ ਆ ਉਹਦਾ, ਪਰ ਜੇ ਕੋਈ ਆਪਦੇ ਆਪ ਚ ਆਕੜ ਜੀ ਰੱਖਦਾ ਤੇ ਫਿਰ ਮੈਂ ਵੀ ਉਹ ਤੋਂ ਪਾਸੇ
ਹੂੰ ਹੂੰ।
ਬਹੁਤ ਵਧੀਆ ਜੀ, ਵਧੀਆ ਤੁਹਾਡਾ
ਹੀ ਹੋ ਜਾ।
ਪੰਜਾਬੀਆਂ ਦਾ ਮਤਲਬ ਪੰਜਾਬੀਆਂ ਵਾਲਾ ਸੁਭਾਅ ਆ ਵੀ ਸਿੱਧਾ ਹੀ ਆ, ਵੀ
ਚਾਹੀਦਾ ਹੀ ਏਦਾਂ ਜੀ। ਹਾਂਜੀ ਜੀ।
ਹਾਂਜੀ ਹਾਂਜੀ,
ਜੇ ਹੋਏ ਕੋਈ ਟੇਢਾ ਹੋਇਆ ਤਾਂ।
ਜੀ ਕਹੋਗੇ ਜੀ ਖਵਾਉਂਗੇ।
ਹਾਂ ਹਾਂ, ਜੇ ਕੋਈ ਦੋ ਕਦਮ ਆਉਂਦਾ ਚਾਰ ਜਾਈਦੇ, ਜੇ ਕੋਈ ਅਗਲਾ ਕਹਿੰਦਾ ਵੀ ਹੁਣ ਅਸੀਂ ਆਪਦੇ ਘਰੇ ਹੋਵੇਂਗਾ ਬਈ।
ਹਾਂ ਬਿਲਕੁਲ। ਹੂੰ, ਬਿਲਕੁਲ।
ਹਾਂ, ਸਾਨੂੰ ਕੀ।
ਤੇ ਗੀਤ ਤਾਂ ਤੁਹਾਡੇ ਹੁਣ ਵੀ ਆਉਂਦੇ ਰਹਿੰਦੇ ਨੇ ਤੇ ਜਿਹਨੂੰ ਦਰਸ਼ਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਹਾਂਜੀ ਹਾਂਜੀ
ਹੁਣ ਫਿਊਚਰ ਦੇ ਵਿੱਚ ਕੋਈ ਗੀਤ ਆਉਣ ਵਾਲਾ ਹੈ ਜਿਹੜਾ ਤੁਹਾਡਾ?
ਹਾਂਜੀ, ਹੁਣ ਇੱਕ ਸੋਲੋ ਗਾਣਾ ਹੈਗਾ, ਉਹ ਗਾਣਾ ਮੈਂ ਤੁਹਾਨੂੰ ਸੁਣਾ ਵੀ ਦਿੰਦੀ ਹਾਂ ਜੇ ਤੁਸੀਂ
ਜੀ
ਜੀ ਜੀ
ਕਹੋਗੇ ਤਾਂ। ਹਾਂਜੀ,
ਜੀ, ਬਿਲਕੁਲ ਕਰ ਸਕਦਾ।
ਜੀ, ਤੁਸੀਂ ਤਾਂ ਹੋਰ ਬਹੁਤ ਕੁਝ ਕਹਿਣਾ, ਹੋਰ ਬਹੁਤ ਗਾਣੇ ਸੁਣਨੇ, ਤੁਸੀਂ ਸੁਣਾਓ ਜੀ।
ਠੀਕ ਹੈ ਜੀ। ਹਾਂਜੀ।
ਜੀ।
ਖਾਵੇਂ ਕਾਲੀ ਨਾਗਣੀ ਤੇ ਕੱਢਦਾ ਸ਼ਰਾਬ, ਵੈਲੀ ਪੋਣਾ ਤੇਰਾ ਤੈਨੂੰ ਕਰੂਗਾ ਖਰਾਬ। ਖਾਵੇਂ ਕਾਲੀ ਨਾਗਣੀ ਤੇ ਕੱਢਦਾ ਸ਼ਰਾਬ, ਵੈਲੀ ਪੋਣਾ ਤੇਰਾ ਤੈਨੂੰ ਕਰੂਗਾ ਖਰਾਬ। ਜੇ ਤੂੰ ਚੜ ਗਿਆ ਪੁਲਿਸ ਦੇ ਧੱਕੇ, ਜੇ ਤੂੰ ਚੜ ਗਿਆ ਪੁਲਿਸ ਦੇ ਧੱਕੇ, ਵੇ ਪਿੰਜਿਆ ਸਰੀਰ ਜਾਊਗਾ, ਵੇ ਪਿੰਜਿਆ ਸਰੀਰ ਜਾਊਗਾ।
ਆਹਾ,
ਜਿਹੜੇ ਸ਼ੌਂਕ ਦੇ, ਜਿਹੜੇ ਸ਼ੌਂਕ ਦੇ, ਜਿਹੜੇ ਸ਼ੌਂਕ ਦੇ ਕਬੂਤਰ ਰੱਖੇ, ਉਹਨਾਂ ਨੂੰ ਚੋਗਾ ਕੌਣ ਪਾਊਗਾ,
ਓਹੋ, ਕਿਆ ਬਾਤ ਹੈ, ਕਿਆ ਬਾਤ ਹੈ।
ਕੀ ਬਾਤ ਹੈ।
ਉਹਨਾਂ ਨੂੰ ਚੋਗਾ ਕੌਣ ਪਾਊਗਾ।
ਹਾਂਜੀ
ਬਹੁਤ ਹੀ ਖੂਬ।
ਬਹੁਤ ਵਧੀਆ ਜੀ, ਵੈਰੀ ਗੁੱਡ।
ਤੇ ਇਹ ਵੀ ਗੀਤ ਤੁਹਾਡਾ ਰੱਬ ਕਰੇ ਕਿ ਬਹੁਤ ਜ਼ਿਆਦਾ ਹਿੱਟ ਹੋਵੇ।
ਹਾਂਜੀ ਹਾਂਜੀ।
ਹੋ ਜਾਣਾ ਜੀ। ਹਾਂਜੀ।
ਬਿਲਕੁਲ। ਤੇ ਪਰਿਵਾਰ 'ਚ ਹੋਰ ਕੋਈ ਵੀ ਗਾਉਂਦਾ ਹੈ?
ਹੋਰ ਮੇਰੀ ਛੋਟੀ ਭੈਣ ਗਾਉਂਦੀ ਹੈ ਜੀ, ਜੁਗਣੀ।
ਅੱਛਾ ਜੀ, ਠੀਕ ਹੈ ਜੀ, ਉਹ ਵੀ ਤੁਹਾਡੇ ਨਕਸ਼ੇ ਕਦਮਾਂ ਤੇ ਚੱਲ ਰਹੀ ਹੈ ਫਿਰ ਅੱਗੇ।
ਹਾਂ, ਜੁਗਣੀ ਢਿੱਲੋਂ। ਹਾਂਜੀ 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 ਹਾਂਜੀ
ਠੀਕ ਹੈ ਜੀ। ਸੇ ਫਿਰ ਇਹਦੇ ਨਾਲ ਹੀ ਤੁਸੀਂ ਹੋਰ ਕੀ ਸਵਾਲ ਕਰਨਾ ਚਾਹੁੰਦੇ ਹੋ ਕਿ
ਸਵਾਲ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਜਿੱਥੇ ਆਪਾਂ ਇੰਨੇ ਗੀਤ ਸੁਣੇ ਆ, ਸੋਲੋ ਵੀ ਡਿਊਟ ਵੀ ਸੁਣਿਆ, ਕੋਈ ਹੋਰ ਸਾਡੇ ਦਰਸ਼ਕਾਂ ਨਾਲ ਤੁਸੀਂ ਜਿਹੜੀ ਆ ਗੱਲ, ਕਿਉਂਕਿ ਮੈਂ ਤੁਹਾਡੀ ਪਹਿਲਾਂ ਕੋਈ ਇੰਟਰਵਿਊ ਨਹੀਂ ਦੇਖੀ,
ਹੂੰ
ਹਾਂਜੀ।
ਬਾਕੀ ਤੁਸੀਂ ਦੱਸ ਸਕਦੇ ਹੋ।
ਹਾਂ, ਮੈਂ ਘੱਟ ਹੀ ਕੀਤੀਆਂ ਇੰਟਰਵਿਊ।
ਹਾਂਜੀ, ਹਨਾ,
ਹਾਂਜੀ
ਹੂੰ
ਆਰਪੀਡੀ ਦੇ ਅੱਜ ਆਪਣੇ ਕੋਲ ਖੁੱਲ੍ਹਾ ਸਮਾਂ, ਔਰ ਮੈਂ ਚਾਹੁੰਦਾ ਕਿ ਦਰਸ਼ਕਾਂ ਨੂੰ ਜਿਹੜੀ ਕੋਈ ਗੱਲ ਅਸੀਂ ਪੁੱਛਣੋਂ ਰਹਿ ਗਏ, ਤੁਸੀਂ ਉਹ ਸਾਂਝੀ ਕਰਨੀ ਚਾਹੁੰਦੇ ਹੋ ਤੇ ਬਹੁਤ ਵਧੀਆ ਲੱਗੇਗਾ ਜੀ।
ਹਾਂਜੀ ਹਾਂਜੀ। ਬਸ ਦਰਸ਼ਕਾਂ ਨੂੰ ਹੁਣ ਮੈਂ ਤਾਂ ਇਹੀ ਕਹਿਣਾ, ਮੇਰੇ ਗਾਣੇ ਗੁਣੇ ਸੁਣਦੇ ਰਿਹਾ ਕਰੋ।
ਗਾਣੇ ਬਹੁਤ ਸੁਣਦੇ ਜੀ, ਫਰਮਾਇਸ਼ਾਂ ਵੀ ਕਰਦੇ, ਕਿਉਂਕਿ ਅਸੀਂ ਉੱਥੇ ਪਿਛਲੇ 12 ਸਾਲਾਂ ਤੋਂ ਰੇਡੀਓ ਕਰਦੇ ਹਾਂ, ਟੀਵੀ ਦਾ ਵੀ, ਨਾਲ ਸ਼ੋਅ ਵਗੈਰਾ ਬਿਜ਼ਨਸ ਦੇ ਵਿੱਚ ਵੀ ਹਾਂ।
ਹਾਂਜੀ ਹਾਂਜੀ।
ਜੇ ਸਰੋਤੇ ਦਰਸ਼ਕ ਪਿਆਰ ਕਰਦੇ ਤੇ ਤਾਂ ਹੀ ਅਸੀਂ ਵੀ ਤੁਹਾਡੇ ਕੋਲ ਬੈਠੇ ਹਾਂ
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਤੁਹਾਡਾ ਜੀ।
ਬਿਲਕੁਲ।
ਜੀ।
ਤੇ ਜਿਵੇਂ ਕਿ ਕਹਿੰਦੇ ਨੇ ਕਿ ਹਰ ਕੋਈ ਕਹਿ ਦਿੰਦਾ ਹੈ ਕਿ ਜਿਹੜੇ ਗੀਤਾਂ ਤੋਂ ਪ੍ਰਭਾਵ ਪੈਂਦਾ ਹੈ ਹਨਾ ਸਾਡੀ ਜਨਰੇਸ਼ਨ ਦੇ ਉੱਤੇ, ਨੌਜਵਾਨਾਂ ਦੇ ਉੱਤੇ, ਕਿ ਜਿੱਦਾਂ ਦਾ ਗੀਤਾਂ ਦੇ ਵਿੱਚ ਗੱਲ ਕਰਦੇ ਆ ਉੱਦਾਂ ਦਾ ਹੀ ਉਹ ਆਪਣੀ ਆਮ ਜ਼ਿੰਦਗੀ ਦੇ ਵਿੱਚ ਨਾ ਉਸ ਨੂੰ ਜਿਉਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਕੀ ਖਿਆਲ ਹੈ ਕਿ ਇੱਦਾਂ ਸੱਚ ਵਿੱਚ ਹੁੰਦਾ ਹੈ ਕਿ ਇੰਨਾ ਜ਼ਿਆਦਾ ਪ੍ਰਭਾਵ ਪਾਉਂਦੇ ਨੇ ਗੀਤ?
ਹੁਣ ਮੈਂ ਦੇਖੋ ਜੀ, ਗੀਤਾਂ ਦਾ ਮੈਨੂੰ ਨਹੀਂ ਲੱਗਦਾ ਕੋਈ ਗੀਤਾਂ ਗੂਤਾਂ ਦਾ ਪ੍ਰਭਾਵ ਹੁੰਦਾ ਹੈਗਾ, ਕਿਉਂਕਿ ਜੇ ਦੇਖਿਆ ਜਾਵੇ ਤਾਂ ਹੁਣ ਤੁਸੀਂ ਦੇਖੋ ਇਤਿਹਾਸ ਨੂੰ ਫੋਲ ਕੇ ਦੇਖ ਲਓ ਤੁਸੀਂ,
ਹੂੰ
ਸਹੀ ਗੱਲ।
ਹੂੰ
ਕਿੰਨਾ ਕੁਝ ਹੋਇਆ ਪਹਿਲਾਂ, ਫਿਰ ਉਵੇਂ ਤਾਂ ਕੋਈ ਬਣਿਆ ਨਹੀਂ ਹੈਗਾ।
ਹਾਂਜੀ ਹਾਂਜੀ,
ਹੂੰ ਬਿਲਕੁਲ।
ਕਿੱਡੇ ਕਿੱਡੇ ਯੋਧੇ ਸੂਰਮੇ ਹੋਏ, ਉਹਨਾਂ ਨੂੰ ਦੇਖ ਕੇ ਕੋਈ ਬਣਿਆ ਉਵੇਂ?
ਸਹੀ ਗੱਲ।
ਜੇ ਫਿਰ ਗੀਤਾਂ ਦੀ ਇੰਨਾ ਅਸਰ ਕਹੀਏ ਤਾਂ ਆਪਾਂ
ਹੂੰ ਬਿਲਕੁਲ, ਉਹ ਤਾਂ ਗੱਲ ਹੈ।
ਹਾਂਜੀ ਹਾਂਜੀ ਹਾਂਜੀ,
ਭਗਤ ਸਿੰਘ ਵਰਗੇ ਇੰਨੇ ਸੂਰਮੇ ਹੋਏ, ਉਹਨਾਂ ਨੂੰ ਦੇਖ ਕੇ ਕੋਈ ਬਣਿਆ?
ਸਹੀ ਗੱਲ। ਹੁਣ ਵੀ ਅਸੀਂ ਕਹਿੰਦੇ ਭਗਤ ਸਿੰਘ ਜੰਮੇ ਪਰ ਗੁਆਂਢੀਆਂ ਦੇ ਜੰਮੇ।
ਹਾਂ ਹਾਂ, ਗੁਆਂਢੀਆਂ ਜੰਮੇ, ਉਹੀ ਤਾਂ ਗੱਲ ਹੈ।
ਗੁਆਂਢੀਆਂ ਦੇ ਜੰਮੇ।
ਹੁਣ ਜੇ ਵਿਚਾਰੇ ਕਲਾਕਾਰ ਗੀਤ ਗਾਉਂਦੇ ਆ, ਕਹਿੰਦਾ ਗੀਤਾਂ ਦਾ ਅਸਰ ਆ, ਮੈਨੂੰ ਨਹੀਂ ਲੱਗਦਾ ਗੀਤਾਂ ਗੂਤਾਂ ਦਾ ਅਸਰ ਹੁੰਦਾ ਹੋਊਗਾ।
ਬਿਲਕੁਲ, ਕਿਉਂਕਿ ਇਹ ਆਪਣੀ ਸੋਚ ਹੁੰਦੀ ਹੈ, ਹਰ ਇਨਸਾਨ ਆਪਣੀ ਸੋਚ ਦੇ ਨਾਲ ਹੀ ਬਣਦਾ।
ਹਾਂਜੀ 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 ਹਾਂਜੀ
ਤੇ ਹੋਰ ਕੋਈ ਗੀਤ ਦੀ ਫਰਮਾਇਸ਼ ਹੋਵੇ?
ਡਿਊਟ ਸੁਣਾਓ ਜੀ ਤੁਸੀਂ ਆਪਣਾ ਜਿਹੜਾ ਬੀਤ ਨਾਲ ਤੁਹਾਡਾ ਆਇਆ ਸੀ।
ਹਾਂਜੀ ਹਾਂਜੀ, ਉਸ ਨਾਲ। ਮੇਲੇ ਵਿੱਚ ਕੱਲ ਮੁੰਦਰੀ ਫੜਾ ਗਿਆ, ਧੱਕੇ ਨਾਲ ਅੱਜ ਸਾਡੇ ਪਿੰਡ ਆ ਗਿਆ। ਗੱਭਰੂ ਨੂੰ ਯਾਦਾਂ ਬਿੱਲੋ ਹੁਣ ਤੇਰੀਆਂ, ਅੱਖਾਂ ਵਿੱਚ ਮੇਰੇ ਉੱਠ ਜਾਣ ਨੇਰੀਆਂ। ਕਾਤੋਂ ਕੱਲਰਾਂ ਤੇ ਫਿਰੇ ਐਵੇਂ ਸਿੱਖਦਾ ਵੇ ਤੂੰ ਤੈਰਨਾ ਸੋਹਣਿਆ। ਬੰਦ ਗਲੀ ਵਿੱਚ ਚੌਥਾ ਗੇੜਾ ਮਾਰਤਾ ਵੇ ਤੇਰੀ ਖੈਰ ਨਾ ਸੋਹਣਿਆ। ਬੰਦ ਗਲੀ ਵਿੱਚ ਚੌਥਾ ਗੇੜਾ ਮਾਰਤਾ ਵੇ ਤੇਰੀ ਖੈਰ ਨਾ ਸੋਹਣਿਆ। ਹਾਂਜੀ
ਕਿਆ ਬਾਤ ਹੈ।
ਦੀਪਕ ਜੀ, ਖਾਸ ਤੌਰ ਤੇ ਕਿਸ ਤਰ੍ਹਾਂ ਤੁਹਾਡੇ ਗੀਤ ਸਾਰੇ ਵਧੀਆ, ਆਪਾਂ ਸੋਲੋ ਵੀ ਸੁਣ ਲਿਆ, ਡਿਊਟੀ ਵੀ ਸੁਣ ਲਿਆ।
ਹਾਂਜੀ
ਜਦੋਂ ਤੁਸੀਂ ਮੇਲਿਆਂ ਦੇ ਵਿੱਚ ਜਾਂਦੇ ਖਾਸ ਤੌਰ ਤੇ, ਪਹਿਲਾਂ ਕੋਈ ਪਲੈਨਿੰਗ ਹੁੰਦੀ ਕਿ ਇੰਨੇ ਗੀਤ ਜਾਂ ਘੰਟੇ ਦਾ ਸਮਾਂ ਮਿਲਿਆ ਜਾਂ 2 ਘੰਟੇ ਦਾ, ਵੀ ਆਹ 5-7 Song ਗਾਉਣੇ, ਜਾਂ ਫਿਰ ਕਈ ਵਾਰੀ ਆਡੀਅੰਸ ਮੋਹਰੇ ਤੁਹਾਨੂੰ ਫਰਮਾਇਸ਼ ਕਰਦੀ ਆ ਉਹਨਾਂ ਮੁਤਾਬਕ ਵੀ ਗਾ ਦਿੰਦੇ ਹੋ?
ਹਾਂਜੀ ਹਾਂਜੀ ਹਾਂਜੀ। ਮੈਂ ਕੋਈ ਪਲੈਨਿੰਗ ਕਰਕੇ ਨਹੀਂ ਚੱਲਦੀ ਜੀ।
ਜੀ।
ਇਹ ਮੇਰੀ ਜ਼ਿੰਦਗੀ ਦੇ ਵੀ ਲਾਗੂ ਹੁੰਦਾ, ਮੈਂ ਕੋਈ ਵੀ ਪਲੈਨਿੰਗ ਕਰਕੇ ਨਹੀਂ ਚੱਲਦੀ ਕਦੇ ਵੀ, ਠੀਕ ਮਿਹਨਤ ਜੀ ਕਰੀ ਜਾਂਦੇ ਆਪਣੀ, ਕੋਈ ਪਲੈਨਿੰਗ ਕਰਕੇ ਨਹੀਂ ਮੈਂ ਚੱਲਦੀ ਵੀ ਇੰਨੇ ਗੀਤ ਹੀ ਗਾਉਣੇ ਹੈਗੇ ਆ।
ਜੀ।
ਜਿਵੇਂ ਸਰੋਤਿਆਂ ਦਾ ਪਿਆਰ ਮਿਲਦਾ ਤਾਂ ਫਿਰ ਉਵੇਂ ਜਿਵੇਂ ਫਰਮਾਇਸ਼ ਆਈ ਜਾਂਦੀ ਹੈਗੀ ਉਵੇਂ ਆਪਾਂ ਗੀਤ ਅੱਗੋਂ ਲਾਈ ਜਾਂਦੇ ਹੈਗੇ।
ਜਿਸ ਤਰ੍ਹਾਂ ਮੇਲਿਆਂ ਦੇ ਵਿੱਚ ਕਈ ਵਾਰੀ ਕਲਾਕਾਰ ਬਹੁਤ ਸੱਦੇ ਹੁੰਦੇ, ਮੰਨ ਲਓ ਤਿੰਨ ਚਾਰ ਤਾਂ ਆਮ ਹੀ ਹੁੰਦੇ ਆ, ਉਹਨਾਂ ਦੇ ਵਿੱਚ ਕਦੀ ਇਦਾਂ ਵੀ ਹੈ ਨਹੀਂ ਇਸ ਤੋਂ ਮੈਂ ਪਹਿਲਾਂ ਗਾਉਣਾ, ਜਾਂ ਕਈ ਵਾਰੀ ਕਿਉਂਕਿ ਜਿਵੇਂ ਹੁਣ ਮੰਨ ਲਓ ਮੈਂ ਹੀ ਆ ਤੁਹਾਨੂੰ ਕਹਿੰਦਾ ਕਿ ਮੇਲੇ ਤੇ ਦੀਪਕ ਜੀ ਤੁਸੀਂ ਆਉਣਾ, ਤੁਹਾਡਾ 2 ਤੋਂ 3 ਸਮਾਂ, ਉੱਥੋਂ ਪਹਿਲਾਂ ਕੋਈ ਹੋਰ ਕਲਾਕਾਰ ਆ ਜਾਂਦਾ ਕਈ ਵਾਰੀ, ਕਿਉਂਕਿ ਅਸੀਂ ਬਾਹਰ ਵੀ ਸ਼ੋਅ ਜਿਹੜੇ ਦੇਖੇ ਆ ਨਾ ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਕਲਾਕਾਰ ਆਉਂਦੇ ਆ, ਉਹਨਾਂ ਦੇ ਬਾਅਦ ਵਿੱਚ ਇਹੋ ਰੋਸਾ ਹੁੰਦਾ ਨਹੀਂ ਯਾਰ ਸਾਡੀ ਪਹਿਲਾਂ ਮੇਰੀ ਵਾਰੀ ਲਵਾਓ, ਮੈਂ ਬਾਅਦ ਚ ਨਹੀਂ ਗਾਉਣਾ।
ਹਾਂਜੀ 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 ਹਾਂਜੀ।
ਕਦੀ ਇਦਾਂ ਵੀ ਕੋਈ ਇਦਾਂ ਦਾ ਕੋਈ ਨਹੀਂ, ਜਾਂ ਲਾਸਟ ਦੇ ਟਾਈਮ ਮਿਲ ਜਾਵੇ ਜਾਂ ਜਦੋਂ।
ਨਹੀਂ ਨਹੀਂ, ਮੈਨੂੰ ਕੋਈ ਨਹੀਂ ਹੁੰਦਾ ਜੀ, ਮੈਨੂੰ ਕੋਈ ਵੀ ਹੈ ਨਹੀਂ ਹੈਗਾ, ਮੈਨੂੰ ਜਦੋਂ ਮਰਜ਼ੀ ਟਾਈਮ ਮਿਲ ਜੇ ਜੀ, <laughs> ਮੈਨੂੰ ਕੋਈ ਚੱਕਰ ਨਹੀਂ ਹੈਗਾ ਵੀ ਪਹਿਲਾਂ ਸਾਰੇ ਭੈਣ ਭਰਾ ਆਪਦੇ ਹੀ ਹੈ ਨਾ, ਕਿਸੇ ਨੇ ਪਹਿਲਾਂ ਗਾ ਲਿਆ ਕਿਸੇ ਨੇ ਮਗਰੋਂ ਗਾ ਲਿਆ, ਕੋਈ ਫਰਕ ਨਹੀਂ ਪੈਂਦਾ।
ਜੀ ਜੀ ਜੀ
ਮੈਂ ਉਹੀ ਗੱਲ ਕਰਦੀ ਸੀ, ਆਪਾਂ ਵੀ ਗੱਲ ਕਰਦੇ ਕਿ ਦੀਪਕ ਜੀ ਨਾ ਮਤਲਬ ਆਮ ਜ਼ਿੰਦਗੀ ਨੂੰ ਆਪਣੀ ਨੂੰ ਬੜਾ ਨਾ ਮਤਲਬ ਜ਼ਿਆਦਾ ਨਹੀਂ ਕਿਤੇ ਘੁਲਦੇ ਮਿਲਦੇ ਜ਼ਿਆਦਾ, ਜਾਂ ਸੋਸ਼ਲ ਮੀਡੀਆ ਤੇ ਨਹੀਂ
ਜੀ।
ਹਾਂਜੀ ਹਾਂਜੀ।
ਤੁਸੀਂ ਜ਼ਿਆਦਾ ਮਿਲਦੇ, ਉਹ ਕੀ ਕਾਰਨ ਹੈ? ਸ਼ੌਂਕ ਹੀ ਨਹੀਂ ਹੈ ਜਾਂ ਫਿਰ ਜੀਣਾ ਹੀ ਏਦਾਂ ਪਸੰਦ ਕਰਦੇ ਹੋ?
ਨਹੀਂ, ਮੈਨੂੰ ਆਈ ਬਸ ਰਹਿਣਾ ਜਿਹਾ ਵਧੀਆ ਲੱਗਦਾ ਜੀ।
ਮਸਤੀ।
ਏਦਾਂ ਹੀ ਮਸਤੀ ਚ।
ਹਾਂਜੀ, ਮਸਤ ਮਸਤ, ਹਾਂਜੀ ਸਹੀ ਗੱਲ ਹੈ, ਮੈਂ ਮਸਤ ਜੀ ਹਾਂ ਥੋੜੀ ਜਿਹੀ ਆਪਣੀ ਜ਼ਿੰਦਗੀ ਦੇ। ਹਾਂਜੀ
ਤੇ ਖਾਸ ਤੌਰ ਤੇ ਕੁਝ ਇੱਕ ਗੀਤਕਾਰਾਂ ਦੇ ਨਾਮ ਲੈਣਾ ਚਾਹੋਗੇ ਜਿਨ੍ਹਾਂ ਦੀ ਕਲਮ ਨੂੰ ਤੁਸੀਂ ਗਾਇਆ?
ਹਾਂਜੀ ਹਾਂਜੀ। ਜਿਵੇਂ ਮੀਤ ਬਲਜੀਤ ਜੀ ਨੇ ਗਾਣੇ ਲਿਖ ਕੇ ਤੇ ਉਸਤਾਦ ਕਹਿੰਦੇ ਆ ਬੱਬੂ ਮਾਨ ਸਾਹਿਬ ਨੂੰ, ਉਹਨਾਂ ਨੇ ਮੇਰੇ ਵਾਸਤੇ ਗਾਣਾ ਲਿਖਿਆ। ਤੇ ਬਾਕੀ ਵੱਡੇ ਗਰੇਵਾਲ ਜੀ ਨਾਲ ਮੈਂ ਕਾਫੀ ਗਾਣੇ ਕੀਤੇ ਹੈਗੇ, ਬਹੁਤ ਸੋਹਣਾ ਲਿਖਦੇ ਆ ਵੀ, ਤੇ ਉਹ ਹੁਣ ਐਜ਼ ਏ ਐਕਟਰ ਮੇਰੇ ਗਾਣੇ ਵਿੱਚ ਆ ਰਹੇ ਹੈਗੇ।
ਜੀ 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 ਜੀ।
ਹਾਂਜੀ, ਤੇ ਬਾਕੀ ਸਾਰੇ ਵਧੀਆ ਜਿਨ੍ਹਾਂ ਨੇ ਲਿਖਿਆ ਮੇਰੇ ਵਾਸਤੇ।
ਤੇ ਤੁਹਾਡੇ ਸੰਗੀਤਕ ਸਫ਼ਰ ਦੇ ਵਿੱਚ ਬਹੁਤ ਲੋਕਾਂ ਦਾ ਤੁਹਾਡਾ ਯੋਗਦਾਨ ਰਿਹਾ ਹੋਣਾ, ਉਹਨਾਂ ਦਾ ਥੋੜਾ ਜਿਹਾ ਜ਼ਿਕਰ ਕਰਨਾ ਚਾਹੋ ਤਾਂ।
ਹਾਂਜੀ ਹਾਂਜੀ, ਆਪਦੇ ਪਰਿਵਾਰ ਦਾ ਸਹਿਯੋਗ ਰਿਹਾ ਜੀ ਮੈਨੂੰ,
ਜੀ
ਜੀ
ਤੇ ਗੁਰਜੀਤ ਦਾ ਵੀ ਮੈਨੂੰ ਬਹੁਤ ਸਹਿਯੋਗ ਰਿਹਾ ਜੀ ਆਪਣੀ ਮੇਰੀ ਲਾਈਫ ਦੇ ਵਿੱਚ।
ਜੀ
ਤੇ ਜਿਹੜਾ ਹੁਣ ਮੈਂ ਸਹਿਯੋਗ ਦੀ ਗੱਲ ਕਰਦੀ, ਜਿਹਦੇ ਕਰਕੇ ਮੈਂ ਦੁਬਾਰਾ ਮਾਰਕੀਟ ਵਿੱਚ ਆ ਰਹੀ ਹਾਂ, ਤੇ ਉਹ ਮੇਰੇ ਬ੍ਰਦਰ ਦਾ ਸਹਿਯੋਗ ਗੁਰਲਾਬ ਦਾ ਮੈਨੂੰ
ਜੀ
ਜੀ ਜੀ
ਬਹੁਤ ਜ਼ਿਆਦਾ, ਛੋਟੀ ਭੈਣ ਜੁਗਣੀ ਵੀ ਬਹੁਤ ਜ਼ਿਆਦਾ ਸਹਿਯੋਗ ਕਰਦੀ ਹੈ ਜੀ।
ਜੀ।
ਤੇ ਬਾਕੀ ਮੈਂ ਸਰੋਤਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਨਾਂ ਤੇ ਫੇਕ ਅਕਾਊਂਟ ਬਹੁਤ ਬਣੇ ਹੋਏ ਆ।
ਜੀ ਜੀ। ਅੱਛਾ ਜੀ।
ਇਹਦਾ ਮਤਲਬ ਤਰੱਕੀ ਦੇ ਤੁਸੀਂ ਬਹੁਤ ਜ਼ਿਆਦਾ।
ਤੇ ਹਾਂਜੀ, ਤੇ ਕਿਉਂਕਿ ਜਿਹੜਾ ਮੇਰਾ ਹੈਗਾ ਗਾ, ਉਹਦੇ ਤੇ ਬਲੂ ਟਿਕ ਲੱਗੀ ਹੋਈ ਹੈ, ਵੈਰੀਫਾਈ ਹੈਗਾ।
ਅੱਛਾ, ਬਲੂ ਟਿਕ, ਠੀਕ ਹੈ ਜੀ।
ਹਾਂਜੀ, ਤੇ ਉਹਦੇ ਨਾਲ ਹੀ ਸਾਰਾ ਜਿਹੜਾ ਨੰਬਰ ਵੀ ਦਿੱਤਾ ਹੋਇਆ, ਜਿਹਨੇ ਵੀ ਕਿਸੇ ਨੇ ਸੰਪਰਕ ਕਰਨਾ ਮੇਰੇ ਪੇਜ ਤੇ ਹੀ ਕਰ ਸਕਦੇ।
ਹੂੰ ਹੂੰ
ਹਾਂਜੀ,
ਸੋ ਤੁਹਾਡੇ ਨਾਲ ਗੱਲਾਂ ਕਰਕੇ ਸਾਨੂੰ ਬੜਾ ਵਧੀਆ ਲੱਗਾ ਤੇ
ਮੈਨੂੰ ਆਪ ਨੂੰ ਵਧੀਆ ਲੱਗਿਆ।
ਜੀ
ਸਾਡੇ ਜਿੰਨੇ ਵੀ ਦਰਸ਼ਕ ਹੋਣਗੇ ਉਹਨਾਂ ਨੂੰ ਵੀ ਅਸੀਂ ਆਸ ਕਰਦੇ ਹਾਂ ਕਿ ਖੂਬ ਪਸੰਦ ਹੋਏਗੀ ਸਾਡੀ ਇਹ ਜਿਹੜੀ ਗੱਲਬਾਤ ਹੋਈ ਹੈ।
ਹਾਂਜੀ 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 ਹਾਂਜੀ, ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਅੱਗੇ ਵੀ ਹੁਣ ਗਾਣੇ ਲੈ ਕੇ ਆ ਰਹੇ ਆ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ।
ਬਾਕੀ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਜਿਹੜਾ ਮੈਨੂੰ ਪਹਿਲਾਂ ਕਰਨਾ ਚਾਹੀਦਾ ਸੀ ਸ਼ੁਰੂ ਦੇ ਵਿੱਚ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ
ਨਹੀਂ, ਕੋਈ ਗੱਲ ਨਹੀਂ।
ਹਾਂਜੀ, ਕਿ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ, ਆਪਾਂ ਪਹਿਲਾਂ ਵੀ ਕਰਨੀ ਸੀ ਇੰਟਰਵਿਊ, ਰਹਿ ਗਈ ਸੀ।
ਜੀ। ਹਾਂਜੀ
ਹਾਂਜੀ, ਤੇ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰੂੰਗੀ ਤੁਹਾਡਾ, ਤੇ ਜਿਨ੍ਹਾਂ ਨੇ ਇੰਨੀਆਂ ਸੋਹਣੀਆਂ ਗੱਲਾਂ ਬਾਤਾਂ ਮੇਰੇ ਨਾਲ ਕੀਤੀਆਂ,
ਹਾਂਜੀ ਹਾਂਜੀ ਹਾਂਜੀ।
ਜੀ।
ਤੇ ਨਾਗਰਾ ਸਾਹਿਬ ਦਾ ਧੰਨਵਾਦ ਕਰਦੀ ਹਾਂ ਜੀ। ਤੇ ਤੁਹਾਡਾ ਚੈਨਲ ਦਾ ਨਾਮ ਹੈ ਰੌਣਕ,
ਪੰਜਾਬ।
ਪੰਜਾਬ ਜੀ, ਰੌਣਕਾਂ ਲਾਤੀਆਂ ਜੀ ਅੱਜ।
ਰੌਣਕ ਪੰਜਾਬ। ਹਾਂ, ਤੇ ਬਸ ਰੌਣਕਾਂ ਲੱਗੀਆਂ ਰਹਿਣ ਜੀ, ਬਸ ਤੁਹਾਡਾ ਧੰਨਵਾਦ ਹੈ ਜੀ।
ਜੀ
ਸਰੋਤਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੇ ਟਾਈਮ ਤੋਂ ਸੁਣਿਆ, ਮੈਨੂੰ ਸੁਣਦੇ ਆ ਰਹੇ ਹੈ।
ਜੀ
ਤੇ ਅੱਗੇ ਬਸ ਇੱਕ ਗਾਣੇ ਗੁਣੇ ਲੈ ਕੇ ਆ ਰਹੇ ਹਾਂ ਜੀ, ਬਸ ਹੋਰ ਕਲਾਕਾਰਾਂ ਦਾ ਕੀ ਕੰਮ ਹੁੰਦਾ।
ਜੀ।
ਇੱਕ ਵੀਤ ਬਲਜੀਤ ਜੀ ਨਾਲ ਮੂਵੀ ਆ ਰਹੀ ਹੈ ਭਾਖੜਾ ਮੈਂ ਤੇ ਤੂੰ, ਉਹਦੇ ਵਿੱਚ ਵੀ ਮੈਂ ਰੋਲ ਕੀਤਾ ਹੈਗਾ,
ਅੱਛਾ। ਅੱਛਾ ਜੀ।
ਜੀ ਜੀ ਜੀ
ਉਹ ਵੀ ਮੈਨੂੰ ਲੱਗਦਾ ਵੀ ਦਰਸ਼ਕ ਪਸੰਦ ਕਰਨਗੇ ਜੀ।
ਜੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਉਹ ਸਾਨੂੰ ਦਿੱਤਾ, ਤੇ ਆਸ ਕਰਦੇ ਹਾਂ ਕਿ ਤੁਸੀਂ ਹੋਰ ਜ਼ਿਆਦਾ ਤਰੱਕੀ ਕਰੋ ਤੇ ਜਿੰਨੇ ਰਹਿੰਦੀ ਦੁਨੀਆ ਤੱਕ ਤੁਹਾਡਾ ਨਾਮ ਇਸੇ ਤਰ੍ਹਾਂ ਹੀ ਬੋਲਦਾ ਰਹੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਗਲਤੀ ਗੁਸਤਾਖੀ ਲਈ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ ਜੀ।
ਮਾਫੀ ਤੋਂ ਪਹਿਲਾਂ, ਇਜਾਜ਼ਤ ਲੈਣ ਤੋਂ ਪਹਿਲਾਂ, ਜਿਸ ਗਾਣੇ ਤੋਂ ਆਪਾਂ ਸ਼ੁਰੂਆਤ ਕੀਤੀ ਸੀ ਉਸ ਦੇ ਨਾਲ ਸਮਾਪਤੀ ਕਰ ਦਿੰਦੇ ਦੀਪਕ ਜੀ।
ਹਾਂਜੀ, ਠੀਕ ਹੈ, manke
ਹਾਂਜੀ।
ਜੀ।
ਠੀਕ ਹੈ ਜੀ। ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ manke ਟੁੱਟਦੇ ਜਾਂਦੇ ਆ, ਜਿਹਦੇ ਕੋਲ ਨਹੀਂ ਦਿਲ ਜਾਨੀ ਵੇ ਕੀ ਜਿੰਦਗਾਨੀ ਸੋਚ ਸਾਹ ਰੁਕਦੇ ਜਾਂਦੇ ਆ। ਤੇਰੀ ਸੱਜਣਾ ਪਿਆਰ ਨਿਸ਼ਾਨੀ ਵੇ ਗਲ ਦੀ ਗਾਨੀ ਦੇ manke ਟੁੱਟਦੇ ਜਾਂਦੇ ਆ।
ਬਹੁਤ ਬਹੁਤ ਦੀਪਕ ਜੀ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਸਾਡੇ ਦਰਸ਼ਕਾਂ ਲਈ ਸਾਂਝਾ ਕੀਤਾ, ਤੇ ਹੁੰਦੀ ਫਿਰ ਜਿਹੜੀ ਆਪਣੀ ਦੁਬਾਰਾ ਮੁਲਾਕਾਤ ਜੀ।
ਹਾਂਜੀ ਹਾਂਜੀ, ਜਦੋਂ ਮਰਜੀ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਅੱਛਾ, ਸਤਿ ਸ਼੍ਰੀ ਅਕਾਲ ਜੀ।